ਕਹਿੰਦਾ ਹਾਂ, ਜਿੰਨੀਆਂ ਗਾਲਾਂ ਕੱਢੀਆਂ ਜਾਣ ਉਨੀਆਂ ਘੱਟ ਆ। ਗਾਲਾਂ ਕੱਢਣ ਨੂੰ ਮੈਂ ਤੇਰਾ ਐਸਾ ਕੀ ਵਿਗਾੜਤਾ? ਤੂੰ ਸਾਨੂੰ ਬੋਲ ਕੇ ਸਾਡੇ ਸਿਰੋਂ ਪੈਸਾ ਕਮਾ ਕੇ ਸਾਨੂੰ ਹੀ ਗਾਲਾਂ ਕੱਢ ਰਿਹਾ ਹੈ। ਭੈਣ ਚੋਦ, ਭੈਣ ਚੋਦ ਪਤਾ ਕਿਹਨੂੰ ਕਹਿੰਦੇ ਆ? ਭੈਣ ਤਾਂ ਵਿਆਹੀ ਹੋਊਗੀ ਆਪਣੀ, ਭੈਣ ਤਾਂ ਘਰੇ ਹੋਊਗੀ, ਉਹਨੂੰ ਨਹੀਂ ਪੁੱਛਣਾ ਤੇ ਜਿਹਨਾਂ ਵਿਆਹੀ ਆ ਉਹਨੂੰ ਪੁੱਛ ਲਈਂ ਕਿ ਭੈਣ ਚੋਦ ਕਿਹਨੂੰ ਕਹਿੰਦੇ ਨੇ। ਚਲੋ ਮੈਂ ਤਾਂ ਗਾਲ ਕੱਢਣੀ ਨਹੀਂ। ਭੈਣ ਚੋਦ ਕਿਹਨੂੰ ਕਹਿੰਦੇ ਆ, ਆਪਣੇ ਜੀਜੇ ਨੂੰ ਪੁੱਛ ਲਈਂ ਜਿੰਨਾ ਭੈਣ ਵਿਆਹੀ ਆਪਣੀ ਤੂੰ, ਜਾਂ ਆਪਣੀ ਭੈਣ ਨੂੰ ਖੁਦ ਪੁੱਛ ਲਈਂ, ਜਾਂ ਤਾਂ ਆਪਣੇ ਮਾਂ ਪਿਓ ਨੂੰ ਪੁੱਛ ਲਈਂ ਕਿ ਮੈਂ ਭੈਣ ਚੋਦ ਕਿਹਨੂੰ ਕਹਿੰਦੇ ਆ।
Pulling up black windows once you go down. You must be crazy if you think that I'ma slow down. Don't wanna hear it talking shit, fuck the drama.
ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਲੋਕੀ ਨਾ ਰੋਸਟਰਾਂ ਨੂੰ ਬਹੁਤ ਮਾੜਾ ਚੰਗਾ ਬੋਲਦੇ ਹੈਗੇ ਆ, ਖਾਸ ਕਰਕੇ ਇਹਨਾਂ ਵਲੋਗਰਸ ਦੇ so called fan. But roaster community ਦੇ ਵਿੱਚ ਵੀ ਨਾ ਇੱਕ ਸੈਲਫ ਅੰਡਰਸਟੈਂਡਿੰਗ ਰੂਲ ਕਹਿ ਲਓ ਜਾਂ ਕਾਮਨ ਸੈਂਸ ਦੀ ਗੱਲ ਕਹਿ ਲਓ ਵੀ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਹੈ ਨਹੀਂ, ਅਸੀਂ ਉਹਦੇ ਬਾਰੇ ਕਦੀ ਵੀ ਟਿੱਪਣੀ ਨਹੀਂ ਕਰਦੇ ਹੈਗੇ। ਈਵਨ ਕਿ ਕਿਸੇ ਵਲੋਗਰ ਦਾ ਮਾਂ ਪਿਓ ਜਾਂ ਬੱਚਾ ਸੋਸ਼ਲ ਮੀਡੀਆ ਤੇ ਹੈ ਵੀ, ਤਾਂ ਅਸੀਂ ਹਮੇਸ਼ਾ ਉਹਦੇ ਤੇ ਟਿੱਪਣੀ ਕਰਨ ਤੋਂ ਬਚੀਦਾ ਹੈ। ਬਟ ਇਹ ਜਿਹੜੇ ਵਲੋਗਰ ਹੈਗੇ ਆ, ਠੀਕ ਹੈ, ਇਹਨਾਂ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ, ਖਾਸ ਕਰਕੇ ਇਸ ਆਕਾਸ਼ ਨੇ, ਠੀਕ ਹੈ। ਜਿਹਨੇ ਮੇਰੀ ਪਿਛਲੀ ਆ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖ ਲਓ। ਇਸ ਵੀਡੀਓ ਦਾ ਇਹ ਸੈਕਿੰਡ ਪਾਰਟ ਹੈਗਾ। ਆਕਾਸ਼ ਤੇ ਮੈਂ ਕੋਈ ਵੀਡੀਓ ਬਣਾਣੀ ਨਹੀਂ ਸੀ, ਬਟ ਇਹਨੇ ਜਿਹੜਾ ਪੰਜਾਬ 1984 ਵਾਲੇ ਵੀਰ ਨੂੰ ਰਿਪਲਾਈ ਕੀਤਾ, ਉਹਦੇ ਵਿੱਚ ਇਹਨੇ ਉਹਨਾਂ ਦੀ ਵਾਈਫ ਤੇ ਟਿੱਪਣੀ ਕੀਤੀ, ਬੇਹੁਦਾ ਟਿੱਪਣੀ ਕੀਤੀ। ਤੇ ਜਿਹੜਾ ਇਹਨੇ ਮਾਲਵਾ ਵਾਈਨਸ ਨੂੰ ਰਿਪਲਾਈ ਕੀਤਾ, ਉਹਦੇ ਵਿੱਚ ਤਾਂ ਇਹਨੇ ਸਾਰੀਆਂ ਹੀ ਹੱਦਾਂ ਪਾਰ ਕਰਤੀਆਂ। ਨਾ ਉਹਦੇ ਮਾਪਿਆਂ ਨੂੰ ਛੱਡਿਆ ਤੇ ਨਾ ਉਹਦੇ ਭੈਣ ਤੇ ਜੀਜੇ ਨੂੰ ਛੱਡਿਆ, ਉਹਨਾਂ ਬਾਰੇ ਇਹ ਗਲਤ ਗਲਤ ਟਿੱਪਣੀਆਂ ਕਰ ਰਿਹਾ ਹੈਗਾ, ਠੀਕ ਹੈ। ਤਾਂ ਅਸੀਂ ਜੇ ਤੁਹਾਡੇ ਭੈਣ ਭਰਾ ਤੇ ਜਾਂ ਮਾਪਿਓ ਤੇ ਨਹੀਂ ਬੋਲਦੇ, ਠੀਕ ਹੈ, ਜਿਹੜੇ ਕਿ ਸੋਸ਼ਲ ਮੀਡੀਆ ਤੇ ਬੈਠੇ ਆ, ਤਾਂ ਤੁਸੀਂ ਸਾਡੇ ਮਾਪਿਓ, ਭੈਣ ਭਰਾ ਜਾਂ ਕਿਸੇ ਦੀ ਵਾਈਫ ਤੇ ਕਿੱਦਾਂ ਟਿੱਪਣੀ ਕਰ ਸਕਦੇ ਹੋ, ਜਦ ਕਿ ਉਹ ਸੋਸ਼ਲ ਮੀਡੀਆ ਤੇ ਹੈ ਵੀ ਨਹੀਂ? ਰਿਪਲਾਈ ਦੇਣਾ, ਸਿੰਪਲ ਰਿਪਲਾਈ ਦਿੰਦਾ, ਕੋਈ ਪ੍ਰੋਬਲਮ ਨਹੀਂ ਸੀ, ਠੀਕ ਹੈ ਜੀ। ਮੁੰਡੇ ਮੁੰਡੇ ਆਪਸ 'ਚ ਚਾਰ ਗਾਲਾਂ ਕੱਢ ਕੇ ਵੀ ਗੱਲ ਕਰ ਲੈਂਦੇ, ਕੋਈ ਪ੍ਰੋਬਲਮ ਨਹੀਂ ਸੀ। ਲੇਕਿਨ ਫੈਮਿਲੀ ਮੈਂਬਰ ਨੂੰ ਲਿਆਣਾ ਇਹ ਕਿੱਥੋਂ ਤੱਕ ਸਹੀ ਹੈ? ਠੀਕ ਹੈ, ਤਾਂ ਪਹਿਲਾਂ ਦੇਖਦੇ ਹਾਂ ਕਲਿੱਪ, ਫਿਰ ਬਾਕੀ ਦੀਆਂ ਗੱਲਾਂ ਨਾਲ ਦੀ ਨਾਲ ਐਡ ਔਨ ਹੁੰਦੀਆਂ ਰਹਿਣਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਅੱਜ ਦਾ ਫਿਰ ਬਲੌਗ ਲੈ ਕੇ ਆ ਗਿਆ ਤੁਹਾਡੇ ਲਈ। ਤੇ ਪਿਛਲਾ ਬਲੌਗ ਪਾਇਆ ਸੀ ਆਪਾਂ ਤੇ ਬਹੁਤ ਵਧੀਆ ਪਿਆਰ ਦਿੱਤਾ ਭਰਾਵਾਂ ਨੇ, ਬਹੁਤ ਸਾਥ ਦਿੱਤਾ, ਪੂਰੀ ਪੂਰੀ ਸਪੋਰਟ ਕੀਤੀ ਹੈ ਭਰਾ ਨੇ, ਸਾਰਿਆਂ ਨੇ ਸਪੋਰਟ ਕੀਤੀ ਹੈ, ਭੈਣਾਂ ਨੇ, ਭਰਾਵਾਂ ਨੇ। ਤੇ ਲਓ ਵੀ ਮਿੱਤਰੋ, ਅੱਜ ਵੀ ਬਲੌਗ ਆਪਾਂ ਲੈ ਕੇ ਆ ਗਏ ਇੱਕ ਰਿਪਲਾਈ ਤੇ, ਤੇ ਰਿਪਲਾਈ ਉਹਨੂੰ ਦਵਾਂਗੇ। ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਹਨੂੰ ਰਿਪਲਾਈ ਦੇਣਾ ਆਪਾਂ। ਤੇ ਲਓ ਵੀ ਮਿੱਤਰੋ, ਮੈਂ ਤਾਂ ਇੱਕ ਗੱਲ ਕਹਿਣਾ, ਪੰਜਾਬ 'ਚ ਬੜਾ ਕੁਝ ਆ, ਬਹੁਤ ਕੁਝ ਆ ਪੰਜਾਬ 'ਚ, ਠੀਕ ਆ, ਬੋਲਣ ਨੂੰ ਬੜੇ ਮੁੱਦੇ ਆ ਪੰਜਾਬ 'ਚ। ਤੇ ਪਤਾ ਨਹੀਂ ਕਈਆਂ ਲੋਕਾਂ ਨੂੰ ਸਾਡੀ ਸਭ ਤੋਂ ਜ਼ਿਆਦਾ
ਇੱਕ ਰਿਪਲਾਈ ਦਿੱਤਾ ਤੂੰ, ਤੈਨੂੰ 22-25 ਹਜ਼ਾਰ ਵਿਊ ਆ ਗਏ ਤੇ ਤੈਨੂੰ ਲੱਗਦਾ ਲੋਕਾਂ ਨੇ ਸਪੋਰਟ ਕਰਤੀ, ਹੈਨਾ? ਕਿਹੜੇ ਲੋਕਾਂ ਨੇ ਤੈਨੂੰ ਸਪੋਰਟ ਕੀਤੀ? ਜਿਨ੍ਹਾਂ ਦੇ ਦਿਮਾਗ ਬਿਲਕੁਲ ਬੰਦ ਪਏ ਹੋਏ ਆ। ਉਹਨਾਂ ਨੇ ਸਿਰਫ ਇਹ ਦੇਖਿਆ, ਠੀਕ ਹੈ, ਵੀ ਭਾਜੀ ਨੇ ਇੱਕ ਵਰਡ ਯੂਜ਼ ਕੀਤਾ ਬੁਗੜੀ ਲਈ, ਬਟ ਉਹ ਲੋਕਾਂ ਨੇ ਇਹ ਨਹੀਂ ਦੇਖਿਆ ਤੂੰ ਆਪਣੇ ਰਿਪਲਾਈ ਦੇ ਵਿੱਚ ਉਹਨਾਂ ਦੀ ਵਾਈਫ ਨੂੰ ਇਨਕਲੂਡ ਕਰ ਰਿਹਾ, ਉਹਨਾਂ ਦੀ ਵਾਈਫ ਤੇ ਗੱਲ ਲਾ ਕੇ ਕਹਿ ਰਿਹਾ। ਆਹ ਲੋਕਾਂ ਦੇ ਦਿਮਾਗ ਹੈ, ਜਿਹੜੀ ਕਿ ਉਹ ਸੋਸ਼ਲ ਮੀਡੀਆ ਤੇ ਲੇਡੀ ਹੈ ਵੀ ਨਹੀਂ, ਤੂੰ ਉਹਦੇ ਤੇ ਬੇਹੂਦਾ ਟਿੱਪਣੀ ਕਰ ਰਿਹਾ। ਜਿੱਦਾਂ ਦੇ ਤੁਹਾਡੇ ਦਿਮਾਗ, ਉਦਾਂ ਦੇ ਤੁਹਾਡੇ ਫੋਲੋ ਕਰਨ ਵਾਲੇ।
ਜਿਹੜੀ ਚੀਜ਼ ਨੂੰ ਹਾਈਲਾਈਟ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤੀ।
ਟੈਨਸ਼ਨ ਰਹਿੰਦੀ ਆ, ਅਸੀਂ ਕੀ ਕਰਦੇ ਆ, ਕੀ ਖਾਂਦੇ ਆ, ਕੀ ਪੀਂਦੇ ਆ, ਕੀ ਕਰਦੇ ਆ ਸਾਰਾ ਦਿਨ 'ਚ। ਤੇ ਸਭ ਤੋਂ ਜ਼ਿਆਦਾ ਟੈਨਸ਼ਨ ਲੋਕਾਂ ਨੂੰ ਸਾਡੀ ਆ, ਠੀਕ ਆ, ਕਿ ਅਸੀਂ ਕੀ ਕਰਦੇ ਆ ਪੰਜਾਬ 'ਚ। ਤੇ ਪਰ ਲੋਕਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ, ਐਡਾ ਤਗੜਾ ਆਪਣਾ ਪੰਜਾਬ ਆ, ਇੰਨਾ ਸੋਹਣਾ ਪੰਜਾਬ ਆ, ਉਸ ਚੀਜ਼ ਤੇ ਬੋਲੋ, ਪਰ ਨਹੀਂ, ਪਰ ਆਪਾਂ ਪਤਾ ਨਹੀਂ ਕਿਉਂ ਸਾਡੇ ਤੇ ਸਾਡੀ ਸਭ ਤੋਂ ਜ਼ਿਆਦਾ ਟੈਨਸ਼ਨ ਲੋਕਾਂ ਨੂੰ ਪਤਾ ਨਹੀਂ ਕਿਉਂ ਰਹਿੰਦੀ ਆ। ਤੇ ਲਓ ਵੀ
ਵਹਿਮ ਦਾ ਕੋਈ ਇਲਾਜ ਨਹੀਂ। ਇਹਨੂੰ ਵਹਿਮ ਹੋ ਗਿਆ ਵੀ ਲੋਕਾਂ ਨੂੰ ਇਹਨਾਂ ਦੀ ਟੈਨਸ਼ਨ ਰਹਿੰਦੀ ਹੈ ਵੀ ਇਹ ਕੀ ਖਾਂਦੇ ਆ, ਕੀ ਪੀਂਦੇ ਆ। ਸਾਨੂੰ ਕੀ ਪਤਾ ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ। ਇਹ ਤਾਂ ਤੁਸੀਂ ਆਪ ਹੀ ਵਲੋਗ ਬਣਾ ਕੇ ਦਿਖਾਉਂਦੇ ਹੋ, ਦੱਸਦੇ ਹੋ, ਫਿਰ ਹੀ ਸਾਨੂੰ ਪਤਾ ਲੱਗਦਾ ਨਾ ਅੱਜ ਤੁਹਾਡੇ ਘਰੇ ਮੈਗੀ ਬਣੀ ਹੈ ਤੇ ਅੱਜ ਤੁਹਾਡੇ ਘਰੇ ਕੱਟਿਆ ਗਿਆ ਖਰਬੂਜਾ, ਠੀਕ ਹੈ। ਉਹ ਤੇ ਵੀ ਆਉਂਦੇ ਹੋ, ਗੱਲ ਵੀ ਕਰਦੇ ਹੈਗੇ ਆ। ਬੜੀ ਗਲਤ ਗੱਲ ਕਹੀ ਤੇਰੀ ਮੰਮੀ ਨੇ ਵੀ ਨਾ। ਉਹ ਕਲਿੱਪ ਮੈਂ ਅੱਗੇ ਚਲਾਉਂਦੀ ਹਾਂ।
ਸਾਥ ਦਿੰਦੇ ਰਹੋ। ਜੇ ਇਹ ਵੀ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਕੋਈ ਨਹੀਂ, ਤੇ ਸਾਥ ਦਿੰਦੇ ਰਹੋ। ਤੇ ਆਪਾਂ ਗੱਲ ਕਰਨ ਵਾਲੇ ਆ ਇਹਦੀ, ਕੀ ਨਾਮ ਇਹਦਾ, ਚਲੋ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਕੌਣ ਆ। ਤੇ ਮੈਂ ਤਾਂ ਚਲੋ ਇੱਕ ਖੱਚ ਹੀ ਕਹੂੰਗਾ, ਠੀਕ ਆ। ਚਲੋ ਰਹਿਣ ਦਿਓ ਆਪਾਂ, ਚਲੋ ਸੌਰੀ ਜਾਨ, ਤੈਨੂੰ ਖੱਚ ਕਿਹਾ। ਆਪਾਂ ਕੋਈ ਫਾਲਤੂ ਫਾਲਤੂ ਵਰਡ ਦਾ ਯੂਜ਼ ਕਰਨਾ ਨਹੀਂ ਆਪਾਂ, ਹੈ ਨਾ। ਚਲੋ ਇਹੋ ਜਿਹੀ ਗੱਲ ਕਹਿਣੀ ਨਹੀਂ ਆਪਾਂ। ਚਲੋ ਪਹਿਲਾਂ ਕਲਿੱਪਾਂ ਮੈਂ ਤੁਹਾਨੂੰ ਲਾਉਂਗਾ ਕੁਝ, ਕਿ ਪੂਰਾ ਬਲੌਗ ਤਾਂ ਮੈਂ ਯੂਜ਼ ਕਰਨਾ ਨਹੀਂ ਕਿਸੇ ਵਾਂਗੂ, ਠੀਕ ਆ।
ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਹਾਂ, ਤੂੰ ਇੱਕ ਰਿਪਲਾਈ ਦਿੱਤਾ, ਉਹਦੇ ਵਿੱਚ ਹੱਦਾਂ ਪਾਰ ਕੀਤੀਆਂ, ਲੋਕਾਂ ਨੇ ਉਹ ਪੁਆਇੰਟ ਨੋਟ ਨਹੀਂ ਕੀਤਾ ਤੇ ਇੱਥੇ ਤੂੰ ਦੂਜਾ ਰਿਪਲਾਈ ਦੇਣ ਆ ਗਿਆ ਤੇ ਇਹਦੇ ਵਿੱਚ ਆ ਕੇ ਤੂੰ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਤੈਨੂੰ ਕੀ ਲੱਗਿਆ ਸੀ ਕੋਈ ਤੇਰੇ ਪੁਆਇੰਟ ਨੋਟ ਨਹੀਂ ਕਰ ਰਿਹਾ? ਠੀਕ ਹੈ, ਤੇ ਹੁਣ ਤੂੰ ਕੀ ਕਹਿ ਰਿਹਾ? ਖੱਚ ਖੱਚ ਕਹਿ ਕੇ ਫਿਰ ਸੌਰੀ ਕਹਿਤਾ। ਤੇਰੀ ਸੌਰੀ ਅਸੀਂ ਕਿੱਦਾਂ ਮੰਨ ਲਈਏ? ਜੇ ਤੂੰ ਭਾਜੀ ਦੀ ਸੌਰੀ ਨਹੀਂ ਮੰਨੀ ਇੱਕ ਵਰਡ ਤੋਂ ਬਾਅਦ, ਤੇ ਤੇਰੀ ਸੌਰੀ ਕਿੱਦਾਂ ਮੰਨ ਲਈਏ? ਇੱਥੇ ਮੈਂ ਗਾਲ ਕੱਢ ਕੇ ਤੈਨੂੰ ਫਿਰ ਸੌਰੀ ਕਹਿ ਦਾਂ, ਕਿੱਦਾਂ ਦਾ ਲੱਗੂਗਾ? ਆ ਜਿਹੜੀ ਪੋਲਿਟਿਕਸ ਗੰਦੀ ਵਾਲੀ ਚੱਲ ਰਹੀ ਹੈ ਨਾ, ਇਹ ਸਾਰੀ ਸਮਝ ਆਉਂਦੀ ਮੇਰੇ। ਪਹਿਲਾਂ ਗਾਲ ਕੱਢ ਦੋ ਤੇ ਫਿਰ ਸੌਰੀ ਕਹਿ ਦੋ, ਠੀਕ ਹੈ। ਜਿੰਨੇ ਵੀ ਰੋਸਟਰ ਮੇਰੇ ਵੀਰ ਭੈਣ ਹੈਗੇ ਨਾ, ਗਾਲਾਂ ਕੱਢ ਕੇ ਐਂ ਸੌਰੀ ਕਹਿ ਦਿਆ ਕਰੋ ਫਿਰ ਤਾਂ। ਆਹ ਚੰਗਾ ਤੂੰ ਕੰਮ ਫੜਿਆ ਹੋਇਆ। ਇੱਕ ਗੱਲ ਇੱਥੇ ਤੁਸੀਂ ਨਾ ਨੋਟ ਰੱਖਿਓ, ਇਹਨੇ ਕੀ ਕਿਹਾ? ਆਪਾਂ ਕੋਈ ਫਾਲਤੂ ਵਰਡ ਨਹੀਂ ਯੂਜ਼ ਕਰਨਾ। ਦੇਖਦੇ ਹਾਂ ਇਹ ਕਿੰਨੇ ਮਿੰਟ ਆਪਣੀ ਜ਼ੁਬਾਨ ਤੇ ਟਿਕ ਕੇ ਰਹਿ ਸਕਦਾ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਭ ਤੋਂ ਬੇਸ਼ਰਮ ਮਾਤਾ ਪਿਤਾ ਦੀ, ਜਿਨ੍ਹਾਂ ਨੂੰ ਆਪਾਂ ਟਾਈਟਲ ਦਿੱਤਾ ਸੀ 2024 ਦੇ ਵਿੱਚ। ਇਹ ਭੈਣ ਚੋ ਕਪਲ ਬਸ ਨਾਮ ਦੀ ਕਪਲ ਨੇ, ਉਹ ਇਹ ਹੈਗੇ ਬੇਸ਼ਰਮੀ ਨੇ ਜਮੀਓ। ਗਾਲਾਂ ਇਹਨਾਂ ਨੂੰ ਜਿੰਨੀਆਂ ਕੱਢੋ ਓਨੀਆਂ ਘੱਟ ਨੇ। ਪਹਿਲਾਂ ਇਹਨਾਂ ਦੀ ਆਪਾਂ ਗੱਲਬਾਤ।
ਲਓ ਵੀ ਮਿੱਤਰੋ, ਕਲਿੱਪ ਤੁਸੀਂ ਦੇਖ ਲਿਆ ਤੇ ਸਭ ਤੋਂ ਬੇਸ਼ਰਮ ਮਾਤਾ ਪਿਤਾ ਹੈ ਨਾ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੀ ਬੇਸ਼ਰਮੀ ਕੀ ਦੇਖੀ ਹੈ ਤੁਸੀਂ, ਹੈਂ? ਕੀ ਬੇਸ਼ਰਮੀ ਦੇਖੀ ਹੈ ਸਾਡੀ ਮਾਤਾ ਪਿਤਾ, ਠੀਕ ਆ। ਮੈਂ ਤਾਂ ਕਹਿੰਦਾ ਅਵਾਰਡ ਦੇਣਾ ਚਾਹੀਦਾ 2024 ਦਾ, ਠੀਕ ਆ। ਮੈਂ ਤਾਂ 2025 ਦਾ ਅਵਾਰਡ ਕਿਹਦਾ ਬਣਦਾ ਪਤਾ ਤੁਹਾਨੂੰ? ਤੇਰੇ ਮਾਂ
ਕਿਹੜੀ ਬੇਸ਼ਰਮੀ ਦੇਖੀ ਸਾਡੀ? ਅਰੇ ਤੁਸੀਂ ਕਿਹੜੀ ਨਹੀਂ ਦਿਖਾਈ? ਘਰ ਵਾਲੇ ਨੂੰ ਉੱਠਦਿਆਂ, ਬੈਠਦਿਆਂ, ਲੇਟਦਿਆਂ ਦਿਖਾਣਾ, ਇਹ ਬੇਸ਼ਰਮੀ ਨਹੀਂ ਤੇ ਹੋਰ ਕੀ ਹੈ? ਜਦੋਂ ਪ੍ਰੈਗਨੈਂਟ ਸੀ, ਹਸਪੀਟਲ ਦੇ ਵਿੱਚ ਉਹ ਕਿਹੜੇ ਹਾਲਾਤਾਂ ਵਿੱਚ ਲਿਟੀ ਹੁੰਦੀ ਸੀ, ਤੂੰ ਉਹਨੂੰ ਕੈਪਚਰ ਕਰਕੇ ਅਪਲੋਡ ਕਰਦਾ ਸੀ, ਠੀਕ ਹੈ, ਉਹ ਬੇਸ਼ਰਮੀ ਨਹੀਂ ਤੇ ਹੋਰ ਕੀ ਹੈ? ਰੀਲਾਂ ਤੇ ਅੱਗੋਂ ਪਿੱਛੋਂ ਦਿਖਾਣਾ, ਉਹ ਬੇਸ਼ਰਮੀ ਨਹੀਂ ਤੇ ਹੋਰ ਕੀ ਹੈ? ਕੁੜੀ ਦੀ ਡੈਥ ਹੋਈ ਨੂੰ ਹਜੇ 15 ਦਿਨ ਵੀ ਨਹੀਂ ਹੋਏ ਸੀ, ਤੁਸੀਂ ਆ ਗਏ ਸੀ ਲਾਲ ਸੂਟ ਪਾ ਕੇ, ਲਾਲ ਪੱਗਾਂ ਬੰਨ੍ਹ ਕੇ ਰੀਲਾਂ ਪਾਣ। ਇਹ ਬੇਸ਼ਰਮੀ ਨਹੀਂ ਤੇ ਹੋਰ ਕੀ ਹੈ? ਮੈਂ ਮੰਨਦੀ ਹਾਂ ਲਾਈਫ ਦੇ ਵਿੱਚ ਮੂਵ ਔਨ ਹੋਣਾ ਚਾਹੀਦਾ, ਪਰ ਇੰਨੀ ਛੇਤੀ ਕੋਈ ਵੀ ਮੂਵ ਔਨ ਨਹੀਂ ਹੁੰਦਾ। ਮਾਂ ਦਾ ਤਾਂ ਵੈਸੇ ਮਰਨ ਹੋ ਜਾਂਦਾ ਜੇ ਬੱਚੇ ਨੂੰ ਕੁਝ ਹੋ ਜਾਵੇ ਤਾਂ। ਤੇ ਤੁਸੀਂ 15 ਦਿਨਾਂ 'ਚ ਨੱਚਣ ਗਾਣ ਲੱਗੇ ਸੀ, ਫੇਕ ਪ੍ਰਮੋਸ਼ਨਾਂ ਕਰਨ ਲੱਗੇ ਸੀ। ਮਹੀਨਾ ਕੁੜੀ ਦੀ ਡੈਥ ਨੂੰ ਨਹੀਂ ਹੋਇਆ ਸੀ ਤੇ ਤੁਸੀਂ ਵਿਆਹ ਭੁਗਤਾਨ ਤੇ ਫਿਰਦੇ ਸੀ। ਇਹ ਬੇਸ਼ਰਮੀ ਨਹੀਂ ਤੇ ਹੋਰ ਕੀ ਹੈ? ਇੱਥੇ ਆ ਕੇ ਤੂੰ ਪਰਨਾ ਬੰਨ੍ਹ ਕੇ ਬਹਿ ਗਿਆ ਤੇ ਤੈਨੂੰ ਕੀ ਲੱਗਦਾ ਵੀ ਪਿੱਛੇ ਜੋ ਤੂੰ ਕਰਤੂਤਾਂ ਕੀਤੀਆਂ ਹੈਗੀਆਂ, ਉਹ ਲੋਕੀ ਸਾਰੀਆਂ ਭੁੱਲ ਗਏ? ਇਹ ਤਾਂ ਗੱਲ ਉਹੀ ਹੋ ਗਈ ਨਾ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਐ ਨਹੀਂ ਹੁੰਦਾ ਹੁੰਦਾ, ਟਾਈਮ ਲੱਗਦਾ ਹੁੰਦਾ।
ਉਹਦਾ। ਆਪਣੇ ਵੱਲੋਂ ਤਾਂ ਉਹਨਾਂ ਨੇ ਮੁੰਡਾ ਜੰਮਿਆ, ਪਰ ਨਿਕਲੀ ਖੱਚ। ਕਿ ਮੁੰਡਾ ਜੰਮਿਆ ਸੀ ਕਿ ਸਾਡਾ ਚਲੋ ਪੜੂਗਾ, ਲਿਖੂਗਾ, ਨਾਂ ਰੋਸ਼ਨ ਕਰੂਗਾ, ਚਲੋ ਕੋਈ ਕੰਮ ਧੰਦਾ ਕਰੂਗਾ, ਪਰ ਨਹੀਂ, ਉਹਨਾਂ ਨੂੰ ਕੀ ਪਤਾ ਸੀ ਇਹ ਤਾਂ ਲੋਕਾਂ ਨੂੰ ਭੰਡ ਕੇ ਪੈਸਾ ਕਮਾਊਗਾ, ਲੋਕਾਂ ਦੇ ਬਾਰੇ ਬੋਲ ਬੋਲ ਕੇ ਪੈਸਾ ਕਮਾਊਗਾ। ਲਓ
2 ਮਿੰਟ ਪਹਿਲਾਂ ਹੀ ਕਹਿ ਰਿਹਾ ਸੀ ਵੀ ਆਪਾਂ ਕੋਈ ਗਲਤ ਵਰਡ ਨਹੀਂ ਯੂਜ਼ ਕਰਨਾ, ਤੇ ਸਿੱਧਾ ਆ ਗਿਆ ਉਹਦੇ ਮਾਪਿਓ ਤੇ, ਫਿਰ ਉਹਨੂੰ ਖੱਚ ਕਹਿ ਰਿਹਾ ਹੈਗਾ। ਮਾਪਿਓ ਨੇ ਮੁੰਡਾ ਜੰਮਿਆ ਸੀ, ਪੜ੍ਹ ਲਿਖੇ ਨਾਮ ਰੋਸ਼ਨ ਕਰੂਗਾ ਜੀ। ਅਰੇ ਉਹਨੇ ਤਾਂ ਫਿਰ ਬੀਟੈਕ ਕੀਤੀ ਹੋਈ ਹੈ, ਵਧੀਆ ਜੌਬ ਕਰ ਰਿਹਾ ਹੈਗਾ। ਤੇਰੇ ਮਾਪਿਓ ਨੇ ਵੀ ਮੁੰਡਾ ਹੀ ਜੰਮਿਆ ਸੀ ਇਹੀ ਸੋਚ ਕੇ ਪੜੂ ਲਿਖੂਗਾ, ਨਾਮ ਰੋਸ਼ਨ ਕਰੂਗਾ, ਤੇ ਤੂੰ ਕੀ ਨਾਮ ਰੋਸ਼ਨ ਕਰ ਰਿਹਾ ਹੈ? 8ਵੀਂ 9ਵੀਂ ਦੇ ਵਿੱਚ ਤੂੰ ਕੁੜੀ ਕੱਢ ਕੇ ਲੈ ਆਇਆ ਹੈ, ਠੀਕ ਹੈ? ਸਾਰਿਆਂ ਦੇ ਮਾਪਿਆਂ ਨੂੰ ਇਹੀ ਉਮੀਦ ਹੁੰਦੀ, ਤੂੰ ਕਿਹੜੀਆਂ ਚੀਜ਼ਾਂ ਤੇ ਖਰਿਆ ਉਤਰਿਆ ਹੈ? ਉਹਨਾਂ ਨੇ ਵੀ ਮੁੰਡਾ ਜੰਮਿਆ ਸੀ, ਵਧੀਆ ਕੰਮ ਕਾਰ ਕਰੂਗਾ, ਕੀ ਬਣ ਗਿਆ? ਰੀਲਾਂ ਤੇ ਨੱਚਣ ਵਾਲਾ। ਹੱਦ, ਲੋਕਾਂ ਨੂੰ ਭੰਡ ਕੇ ਪੈਸੇ ਕਮਾਊਗਾ। ਅਰੇ ਕਿੰਨੀ ਵਾਰ ਦੱਸਿਆ, ਰੋਸਟਿੰਗ ਇੱਕ ਕੈਟਾਗਰੀ ਹੈ ਜਿਹੜੀ ਕਿ ਅਸੀਂ YouTube ਦੀ ਗਾਈਡਲਾਈਨ ਦੇ ਅੰਡਰ ਕਰਦੇ ਹਾਂ, ਫੇਅਰ ਯੂਜ਼ ਪਾਲਿਸੀ ਦੇ ਅੰਡਰ ਕਰਦੇ ਹਾਂ। ਤੁਹਾਨੂੰ ਇੱਕ ਗੱਲ ਸਮਝ ਨਹੀਂ ਆਉਂਦੀ? ਉਹ ਸੱਚ ਸਮਝ ਕਿੱਥੋਂ ਆਊਗੀ? ਪੜ੍ਹਿਆ ਹੁੰਦਾ ਤਾਂ ਤੈਨੂੰ ਕੋਈ ਸਮਝ ਹੁੰਦੀ। ਜਾ ਕੇ YouTube ਦੇ ਗਾਈਡਲਾਈਨ ਕੱਢ ਲੈ ਤੇ ਉਹਨੂੰ ਪੰਜਾਬੀ ਵਿੱਚ ਟਰਾਂਸਲੇਟ ਕਰਕੇ ਪੜ੍ਹ ਲੈ।
ਮਿੱਤਰੋ, ਚਲੋ ਮਾਂ ਪਿਓ ਦੀ ਵੀ ਕੀ ਗਲਤੀ ਹੁੰਦੀ? ਮਾਂ ਪਿਓ ਤਾਂ ਇਹੀ ਸੋਚਦਾ ਵਾ ਚਲੋ ਸਾਡਾ ਬੱਚਾ ਵਾ, ਕੋਈ ਸਾਨੂੰ ਵੀ ਸੁੱਖ ਦਊਗਾ। ਪਰ ਇਹ ਨਹੀਂ ਕਿ ਇਹ ਸਾਰੇ ਲੋਕਾਂ ਦੇ ਧੀਆਂ ਭੈਣਾਂ ਨੂੰ ਬੋਲ ਕੇ, ਲੋਕਾਂ ਦੇ ਸਿਰੋਂ ਪੈਸਾ ਕਮਾ ਕੇ ਆਪਣਾ ਘਰ ਚਲਾਉਣ ਡਿਆ। ਚਲੋ ਵਧੀਆ ਪੈਸਾ ਕਮਾਉਣਾ ਚਾਹੀਦਾ, ਪਰ ਕਿਸੇ ਨੂੰ ਬੋਲ ਕੇ, ਕਿਸੇ ਨੂੰ ਭੰਡ ਕੇ ਇਹ ਗੱਲ ਸਹੀ ਨਹੀਂ ਹੈ ਕਾਕਾ। ਤੇ ਲਓ ਵੀ ਮਿੱਤਰੋ, ਮੈਨੂੰ
ਤੁਹਾਨੂੰ ਕੀ ਲੱਗਦਾ ਹੈ ਜੇ ਤੁਹਾਡਾ ਘਰ YouTube ਦੀ ਕਮਾਈ ਤੋਂ ਚੱਲਦਾ, ਸਾਰਿਆਂ ਦਾ ਘਰ YouTube ਦੀ ਕਮਾਈ ਤੋਂ ਚੱਲਦਾ ਹੈ? ਨਹੀਂ, ਕਿਸੇ ਦਾ ਸ਼ੌਂਕ ਵੀ ਹੋ ਸਕਦਾ ਹੈ, ਕੋਈ ਅਵੇਅਰਨੈਸ ਵੀ ਫੈਲਾ ਰਿਹਾ ਹੋ ਸਕਦਾ ਹੈ। ਹਰ ਇੱਕ ਨੂੰ ਪੈਸੇ ਦਾ ਹੀ ਮਤਲਬ ਨਹੀਂ ਹੁੰਦਾ। ਠੀਕ ਹੈ, ਮੈਂ ਮੰਨਦੀ ਹਾਂ ਪੈਸਾ ਬਹੁਤ ਮਾਇਨੇ ਰੱਖਦਾ ਹੈ, ਬਟ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਤੈਨੂੰ ਕਿਹਨੇ ਕਿਹਾ ਮਾਪੇ ਦਾ ਕਸੂਰ ਨਹੀਂ ਹੁੰਦਾ? ਜਿੱਦਾਂ ਦੀ ਮਾਂ-ਬਾਪ ਪਰਵਰਿਸ਼ ਦੇਣਗੇ, ਬੱਚਾ ਉਸ ਤਰ੍ਹਾਂ ਦਾ ਹੀ ਬਣੇਗਾ ਨਾ, ਜਿੱਦਾਂ ਦੇ ਉਹਨੂੰ ਸੰਸਕਾਰ ਦੇਣਗੇ। ਹਾਂ, ਇੱਕ ਅੱਧਾ ਪਰਸੈਂਟ ਕੇਸ ਹੋ ਸਕਦੇ ਆ ਜਿਹਦੇ ਵਿੱਚ ਬੱਚਾ ਗਲਤ ਰਾਹ ਤੇ ਚੱਲ ਗਿਆ, ਮਾਪਿਓ ਸਹੀ ਸੀ, ਬਟ 99% ਮਾਪਿਓ ਜੋ ਬੱਚਿਆਂ ਨੂੰ ਸਿਖਾਉਂਦੇ ਹੈਗੇ ਆ, ਬੱਚੇ ਉਹੀ ਬਣਦੇ ਆ ਜੋ ਐਜੂਕੇਸ਼ਨ ਦਿੰਦੇ ਆ। ਮੈਂ ਇਸ ਵਾਲੀ ਵੀਡੀਓ ਦੇ ਵਿੱਚ ਐਗਜ਼ਾਮਪਲ ਦੇ ਕੇ ਸਮਝਾਇਆ ਹੋਇਆ ਬੱਚਿਆਂ ਤੇ ਆਪਣੇ ਆਸ-ਪਾਸ ਦੇ ਐਨਵਾਇਰਮੈਂਟ ਦਾ ਤੇ ਮਾਪਿਆਂ ਦੀ ਹਰਕਤਾਂ ਦਾ ਕਿੱਦਾਂ ਅਸਰ ਆਉਂਦਾ ਹੈਗਾ।
ਸਮਝ ਨਹੀਂ ਆਉਂਦੀ ਲੋਕਾਂ ਦੀ। ਕਹਿੰਦਾ ਸਭ ਤੋਂ ਬੇਸ਼ਰਮੀ, ਕੀ ਬੇਸ਼ਰਮੀ ਵਾਲਾ ਅੱਡਾ ਕੀ ਦੇਖ ਲਿਆ ਤੁਸੀਂ ਐਸਾ ਹੈ? ਮੈਨੂੰ ਦੱਸੋ ਤੁਸੀਂ, ਹੈਂ, ਕੀ ਦੇਖਿਆ ਮੇਰਾ ਤੂੰ ਐਸਾ? ਮੈਨੂੰ ਜਾਣਦਾ ਤੂੰ? ਕਦੀ ਦੇਖਿਆ, ਕਦੀ ਮਿਲਿਆ? ਪਰ ਨਾ, ਆ ਸੋਸ਼ਲ ਮੀਡੀਆ ਦੋ ਦੇਖ ਲਿਆ, ਜੋ ਦੇਖ ਲਿਆ ਉਹੀ ਬੋਲਤਾ ਹੈ ਨਾ। ਤੇ ਕੀ ਕਹਿੰਦਾ? ਹਾਂ, ਜਿੰਨੀਆਂ ਗਾਲਾਂ ਕੱਢੀਆਂ ਜਾਣ ਉਨੀਆਂ ਘੱਟ ਆ। ਕਿਉਂ ਗਾਲਾਂ ਕੱਢਣ ਨੂੰ ਮੈਂ ਤੇਰਾ ਐਸਾ ਕੀ ਵਿਗਾੜਤਾ? ਤੂੰ ਸਾਨੂੰ ਬੋਲ ਕੇ, ਸਾਡੇ ਸਿਰੋਂ ਪੈਸਾ ਕਮਾ ਕੇ ਸਾਨੂੰ ਹੀ ਗਾਲਾਂ ਕੱਢ
ਵੀਡੀਓ ਦੇ ਇਸ ਪੁਆਇੰਟ ਤੋਂ ਨਾ ਹੁਣ ਗੱਲਾਂ ਥੋੜ੍ਹੀਆਂ ਸਿੱਧੀਆਂ ਹੀ ਚੱਲਣਗੀਆਂ, ਕਿਉਂਕਿ ਅੱਗੇ ਇਹਨੇ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ ਜਿਹਦਾ ਜਵਾਬ ਦੇਣਾ ਤਰੀਕੇ ਨਾਲ ਜ਼ਰੂਰੀ ਹੈਗਾ। ਠੀਕ ਹੈ, ਹੁਣ ਕੀ ਕਹਿ ਰਿਹਾ? ਤੂੰ ਮੈਨੂੰ ਮਿਲਿਆ, ਤੂੰ ਮੈਨੂੰ ਜਾਣਦਾ, ਤੂੰ ਮੈਨੂੰ ਕਦੇ ਦੇਖਿਆ ਹੈਗਾ? ਠੀਕ ਹੈ, ਜੋ ਸੋਸ਼ਲ ਮੀਡੀਆ ਤੇ ਪਾਤਾ ਉਹਦੇ ਤੇ ਬੋਲਦੇ ਰਹਿੰਦੇ ਹੋ। ਤੇ ਇਹੀ ਤਾਂ ਅਸੀਂ ਕਹਿੰਦੇ ਆ, ਅਸੀਂ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਤਾਂ ਦੇਖਦੇ ਨਹੀਂ ਆ। ਜੋ ਤੁਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਹੋ, ਅਸੀਂ ਉੱਤੇ ਰਿਐਕਸ਼ਨ ਦੇ ਦਿੰਦੇ ਆ। ਅਸੀਂ ਤੁਹਾਡੇ ਘਰਾਂ ਦੇ ਵਿੱਚ ਸੀਸੀਟੀਵੀ ਤਾਂ ਲਗਾਏ ਨਹੀਂ ਹੋਏ। ਜੋ ਤੁਸੀਂ ਸੋਸ਼ਲ ਮੀਡੀਆ ਤੇ ਦਿਖਾਉਂਦੇ ਹੋ, ਬੇਸ਼ਰਮੀ ਦਿਖਾਉਂਦੇ ਹੋ, ਅਸੀਂ ਉਹਦੇ ਤੇ ਹੀ ਬੋਲਦੇ ਆ। ਸਮਝ ਗਿਆ?
ਰਿਹਾ ਹੈ। ਭੈਣ ਚੋਦ, ਭੈਣ ਚੋਦ ਪਤਾ ਕਿਹਨੂੰ ਕਹਿੰਦੇ ਆ? ਭੈਣ ਤਾਂ ਵਿਆਹੂਗੀ ਆਪਣੀ ਤੂੰ, ਤੇਰੀ ਭੈਣ ਤਾਂ ਘਰੇ ਹੋਊਗੀ, ਉਹਨੂੰ ਨਹੀਂ ਪੁੱਛਣਾ ਤੇ ਉਹ ਜਿੰਨਾ ਵਿਆਹੀ ਆ ਉਹਨੂੰ ਪੁੱਛ ਲਈ ਕਿ ਭੈਣ ਚੋਦ ਕਿਹਨੂੰ ਕਹਿੰਦੇ ਨੇ। ਚਲੋ ਮੈਂ ਤਾਂ ਗਾਲ ਕੱਢਣੀ ਨਹੀਂ।
ਭੈਣ ਚੋਦ ਕਿਹਨੂੰ ਕਹਿੰਦੇ ਆ? ਆਪਣੇ ਜੀਜੇ ਨੂੰ ਪੁੱਛ ਲਈਂ, ਜਿੰਨਾ ਭੈਣ ਵਿਆਹੀ ਆਪਣੀ ਤੂੰ, ਜਾਂ ਆਪਣੀ ਭੈਣ ਨੂੰ ਖੁਦ ਪੁੱਛ ਲਈਂ, ਜਾਂ ਤਾਂ ਆਪਣੇ ਮਾਂ ਪਿਓ ਨੂੰ ਪੁੱਛ ਲਈਂ ਕਿ ਮੈਂ ਭੈਣ ਚੋਦ ਕਿਹਨੂੰ ਕਹਿੰਦੇ ਆ। ਤੇ ਸਾਲਾ, ਇੱਕ ਸਾਲੇ ਦੀ ਗੱਲ।
ਤੂੰ ਮਾਲਵਾ ਵਾਈਨਸ ਨੂੰ ਪੁੱਛਦਾ ਪਿਆ ਵੀ ਤੈਨੂੰ ਇਸ ਗੱਲ ਦਾ ਮਤਲਬ ਪਤਾ ਹੈ? It means ਕਿ ਤੈਨੂੰ ਪਤਾ ਹੈ। ਤੈਨੂੰ ਕਿੱਦਾਂ ਪਤਾ ਲੱਗਿਆ ਵੀ ਇਸ ਗੱਲ ਦਾ ਮਤਲਬ ਕੀ ਹੈ? ਤੂੰ ਆਪਣੀ ਭੈਣ ਨੂੰ ਪੁੱਛ ਕੇ ਆਇਆ ਸੀ? ਦੱਸ, ਜਾਂ ਆਪਣੇ ਮਾਪਿਆਂ ਨੂੰ ਪੁੱਛਿਆ ਸੀ? ਤੂੰ ਆਹ ਜਿਹੜੇ ਮੈਨੂੰ ਗਾਲਾਂ ਵਾਲੇ ਕਮੈਂਟ ਕੀਤੇ ਸੀ, ਠੀਕ ਹੈ, ਤੈਨੂੰ ਇਹ ਗਾਲਾਂ ਦੇ ਮਤਲਬ ਕਿਹਨੇ ਦੱਸੇ ਸੀ? ਤੇਰੀ ਭੈਣ ਨੇ ਦੱਸੇ ਸੀ, ਤੇਰੇ ਜੀਜੇ ਨੇ ਦੱਸੇ ਸੀ ਤੇ ਕਿ ਤੇਰੀ ਮੰਮੀ ਨੇ ਦੱਸੇ ਸੀ? ਆ ਜਿਹੜੇ ਤੂੰ ਮੈਨੂੰ ਗਾਲਾਂ ਵਾਲੇ ਕਮੈਂਟ ਕੀਤੇ, ਤੈਨੂੰ ਮਤਲਬ ਪਤਾ ਸੀ ਤਾਂ ਹੀ ਤੂੰ ਕਮੈਂਟ ਕੀਤੇ ਨਾ। ਤੈਨੂੰ ਇਹਨਾਂ ਗਾਲਾਂ ਦਾ ਮਤਲਬ ਕਿਹਨੇ ਦੱਸਿਆ? ਤੇ ਇੱਕ ਤੂੰ ਕੀ ਕਹਿ ਰਿਹਾ ਮਾਲਵਾ ਬਾਈ ਨੂੰ ਸਾਲੇ ਦੀ ਗੱਲ, ਉਹਨੇ ਤੈਨੂੰ ਸਾਲਾ ਕਿਹਾ। ਸਾਲਾ ਮਤਲਬ? ਸਾਲਾ ਮਤਲਬ ਉਹ ਤੇਰਾ ਲੱਗਿਆ ਜੀਜਾ, ਠੀਕ ਹੈ? ਤੇ ਜੀਜਾ ਕੌਣ ਲੱਗਦਾ? ਭੈਣ ਦਾ ਘਰ ਵਾਲਾ। ਹੁਣ ਇੱਥੇ ਆਪਣੀ ਭੈਣ ਨੂੰ ਕਿਹਦੇ ਨਾਲ ਰਿਸ਼ਤਾ ਤੂੰ ਜੋੜ ਰਿਹਾ? ਗੱਲ ਕਰਨ ਤੋਂ ਪਹਿਲਾਂ ਸੋਚ ਤਾਂ ਲੈ ਗੱਲ ਕਿੱਥੇ ਜਾਂਦੀ ਹੈ। ਤੂੰ ਉਹਦੀ ਭੈਣ ਤੇ ਬੋਲ ਰਿਹਾ, ਉਹਦੇ ਜੀਜੇ ਤੇ ਬੋਲ ਰਿਹਾ, ਉਹਦੇ ਮਾਪਿਓ ਤੇ ਬੋਲ ਰਿਹਾ, ਉਹਦੇ ਰਿਲੇਟਿਵਸ ਸੋਸ਼ਲ ਮੀਡੀਆ ਤੇ ਹੈ ਜਿਨ੍ਹਾਂ ਨੂੰ ਤੂੰ ਬੋਲ ਰਿਹਾ। ਤੇਰੀ ਮੰਮੀ, ਤੇਰੀ ਭੈਣ, ਤੇਰੀ ਭੈਣ ਦੇ ਬੱਚੇ, ਅਸੀਂ ਸਾਰਿਆਂ ਨੂੰ ਦੇਖਿਆ, ਅਸੀਂ ਸਾਰਿਆਂ ਨੂੰ ਜਾਣਦੇ ਥੋੜਾ ਥੋੜਾ। ਅਸੀਂ ਕਦੇ ਉਹਨਾਂ ਤੇ ਬੋਲੇ ਆ? ਤੁਹਾਡੇ ਤੇ ਵੀਡੀਓ ਬਣਾਈ ਦੀ, ਤੁਹਾਡੇ ਤੇ ਹੀ ਬੋਲੀਦਾ, ਠੀਕ ਹੈ ਨਾ? ਤੇ ਤੂੰ ਜਿਨ੍ਹਾਂ ਨੂੰ ਜਾਣਦਾ ਵੀ ਨਹੀਂ, ਦੇਖਿਆ ਵੀ ਨਹੀਂ, ਇੱਕ ਆਪਣੇ ਟੁੱਚੇ ਜਿਹੇ ਰਿਪਲਾਈ ਦੇਣ ਦੀ ਖਾਤਰ ਤੂੰ ਉਹਦੇ ਪੂਰੇ ਖਾਨਦਾਨ ਨੂੰ ਘੜੀਸ ਲਿਆ। ਆ ਤੁਹਾਡੀ ਅਕਲ ਹੈ? ਫਿਰ ਤੁਸੀਂ ਕਹਿੰਦੇ ਹੋ ਸਾਨੂੰ ਅਨਪੜ੍ਹ ਗਵਾਰ ਕਿਉਂ ਕਹਿੰਦੇ ਹੋ? ਅਸੀਂ ਸਿਰਫ ਉਹਨਾਂ ਤੇ ਬੋਲੀਦਾ ਜਿਹੜੇ ਲੋਕ ਵਲੋਗ ਦੇ ਵਿੱਚ ਹੈਗੇ ਆ, ਠੀਕ ਹੈ, ਜਾਂ ਸੋਸ਼ਲ ਮੀਡੀਆ ਤੇ ਹੈਗੇ ਆ। ਬੱਚਿਆਂ ਤੇ ਵੱਡਿਆਂ ਤੇ ਅਸੀਂ ਗੱਲ ਕਰਨ ਤੋਂ ਵੈਸੇ ਕਤਰਾਈਦਾ। ਤੇ ਤੂੰ ਜਿਹੜੇ ਬੰਦੇ ਹੈ ਵੀ ਨਹੀਂ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਤੂੰ ਐਡੀ ਬਕਵਾਸ ਕਰ ਰਿਹਾ। ਤੂੰ ਹੁਣ ਮੇਰੀਆਂ ਗੱਲਾਂ ਦਾ ਜਵਾਬ ਦੇ। ਜਿਹੜੇ ਤੂੰ ਗਾਲਾਂ ਵਾਲੇ ਮੈਨੂੰ ਕਮੈਂਟ ਕੀਤੇ ਸੀ, ਉਹਦਾ ਮਤਲਬ ਤੈਨੂੰ ਕਿਹਨੇ ਸਮਝਾਇਆ ਸੀ? ਤੇ ਜੇ ਮਾਲਵਾ ਬਾਈ ਤੂੰ ਸਾਲਾ ਕਹਿ ਰਿਹਾ, ਤੇ ਸਾਲਾ ਦੇਖ ਕਿੱਥੇ ਜਾ ਕੇ, ਹੁਣ ਮੈਂ ਤੈਨੂੰ ਦੱਸਿਆ ਕਿੱਥੇ ਲੱਗਦੀ ਵੀ ਗੱਲ ਜਾ ਕੇ, ਫਿਰ ਗੱਲ ਗਈ ਤੇਰੀ ਭੈਣ ਤੇ। It means Malwa ਤੇਰਾ ਕੀ ਲੱਗਿਆ? ਜੀਜਾ। ਗੱਲ ਕਰਨ ਤੋਂ ਪਹਿਲਾਂ ਸੋਚਦੇ ਨਹੀਂ ਹੈ? ਨਾਲੇ ਜਿਹੜਾ ਤੂੰ ਭਾਜੀ ਨੂੰ, ਸੁਰਿੰਦਰ ਭਾਜੀ ਨੂੰ ਰਿਪਲਾਈ ਦਿੱਤਾ, ਉਹ ਬੰਦੇ ਨੇ ਹਮੇਸ਼ਾ ਤੇਰਾ ਭਲਾ ਹੀ ਸੋਚਿਆ। ਆ ਜਦੋਂ ਆ ਕੰਪਲੇਂਟ ਵਗੈਰਾ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਨਾ, ਤੇ ਭਾਜੀ ਮੈਨੂੰ ਦੋ ਤਿੰਨ ਵਾਰੀ ਕਹਿ ਚੁੱਕੇ ਹੈਗੇ ਆ ਵੀ ਚਲੋ ਛੱਡੋ ਭੈਣ ਜੀ, ਜੋ ਹੋਣਾ ਸੀ ਹੋਇਆ। ਤੇ ਤੂੰ ਉਹਨਾਂ ਨੂੰ ਰਿਪਲਾਈ ਦਿੰਦਾ ਪਿਆ ਤੇ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਵਿੱਚ ਲੈ ਕੇ ਆ ਰਿਹਾ। ਦੁਰ ਫਿੱਟੇ ਮੂੰਹ ਤੇਰੇ।
ਭੈਣ ਚੋਦ ਕਿਹਨੂੰ ਕਹਿੰਦੇ ਆ? ਮਾੜਾ ਜਿਹਾ ਆਪਣੇ ਘਰ ਤੋਂ ਸਲਾਹ ਲੈ ਲਈਂ, ਪੁੱਛ ਲਈਂ ਜੇ ਨਹੀਂ ਪਤਾ ਤੇ। ਤੇ ਇਹ ਹੋਰ ਆ ਕਲਿੱਪਾਂ ਅੱਗੇ ਦੇਖੋ ਕਿੰਨੀ ਕੁ ਬਕਵਾਸ ਕੀਤੀ ਹੈ।
ਆਓ ਪਹਿਲਾਂ ਇਹਨਾਂ ਦਾ ਵਲੌਗ ਚਲਾਈਏ ਤੇ ਫਿਰ ਅੱਗੇ ਇਹਨਾਂ ਨੂੰ ਲੱਖਾਂ ਦੀਆਂ ਲਾਹਨਤਾਂ ਪਾਵਾਂਗੇ। ਪ੍ਰੀਤ।
ਲਓ ਵੀ ਮਿੱਤਰੋ, ਕਹਿੰਦਾ ਲੱਖਾਂ ਦੀਆਂ ਲਾਹਨਤਾਂ ਪਾਉਂਦੇ ਆ। ਐਸਾ ਅਸੀਂ ਕੀ ਕਰਤਾ ਜੀ ਜੋ ਲੱਖਾਂ ਦੀਆਂ ਲਾਹਨਤਾਂ ਪਾਏਂਗਾ ਸਾਨੂੰ, ਹੈਂ? ਲਾਹਨਤਾਂ ਉਹਨੂੰ ਪੈਂਦੀਆਂ ਨੇ ਜੋ ਧੀਆਂ ਭੈਣਾਂ ਦੇ ਰੇਪ, ਜੋ ਇਦਾਂ ਦੇ ਚੋਰੀਆਂ ਵਗੈਰਾ ਜੋ ਕੁਝ ਕਰਦੇ ਆ, ਅਸੀਂ ਕਪਲ
ਲੱਖਾਂ ਦੀਆਂ ਲਾਹਨਤਾਂ ਉਹਨੇ ਘੱਟ ਕਹਿਤਾ। ਐਸਾ ਤੁਸੀਂ ਕੀ ਨਹੀਂ ਕੀਤਾ ਜਿੱਥੇ ਤੁਹਾਨੂੰ ਲਾਹਨਤਾਂ ਨਾ ਪੈਣ? ਛੋਟੀ ਉਮਰ 'ਚ ਵਿਆਹ ਕਰਵਾਉਣਾ, ਛੋਟੀ ਉਮਰ 'ਚ ਬੱਚਾ ਜੰਮਣਾ, ਬੱਚਾ ਜੰਮ ਕੇ ਉਹਦਾ ਧਿਆਨ ਨਾ ਦੇਣਾ, ਰਾਤੋਂ ਰਾਤ ਕੁੜੀ ਖਤਮ ਹੋ ਗਈ, ਕੁੜੀ ਖਤਮ ਹੋਣ ਤੋਂ ਬਾਅਦ ਤੁਸੀਂ ਉਹਦੀ ਰੀਲਾਂ ਪਾਉਂਦੇ ਰਹੇ, ਉਹਦਾ ਅਕਾਊਂਟ ਚਲਾਉਂਦੇ ਰਹੇ, ਕੁੜੀ ਦੀ ਡੈੱਡ ਬੋਡੀ ਨਾਲ ਤੱਕ ਤੁਸੀਂ ਰੀਲਸ ਪਾਈਆਂ ਹੈਗੀਆਂ, ਠੀਕ ਹੈ? ਇਹ ਤੇ ਲਾਹਨਤਾਂ ਨਾ ਪਾਈਏ ਤੇ ਹੋਰ ਕੀ ਕਰੀਏ? ਸਿਰਫ YouTube ਦੀ ਕਮਾਈ ਤੇ ਰਹਿਣਾ, ਵੇਲਪੁਣੇ ਨੂੰ ਵਧਾਉਣਾ, ਹੱਡ ਹਰਾਮੀ ਨੂੰ ਵਧਾਉਣਾ, ਲਾਹਨਤਾਂ ਵਾਲੇ ਕੰਮ ਹੈਗੇ ਕਿ ਨਹੀਂ? ਹੋਰ ਤੁਹਾਡੀ ਹਰਕਤਾਂ ਸਾਰੇ ਹੀ ਜਾਣਦੇ ਆ, ਠੀਕ ਹੈ? ਫੇਕ ਪ੍ਰਮੋਸ਼ਨਾਂ ਤੁਸੀਂ ਕਰਦੇ ਹੋ। ਆ ਇੱਕ ਮੈਂ ਫੇਕ ਪ੍ਰਮੋਸ਼ਨ ਲਾਉਣ ਲੱਗੀ, ਤੁਸੀਂ ਦੇਖਿਓ, ਇੱਕ ਦਿਨ ਦੇ ਵਿੱਚ 10,000 ਰੁਪਇਆ। ਤੂੰ ਵਲੌਗ ਬਣਾ ਕੇ ਕੀ ਕਰਦਾ ਜੇ ਇੱਕ ਦਿਨ 'ਚ 10,000 ਰੁਪਏ ਕਮਾਇਆ ਜਾ ਸਕਦਾ? ਆ ਦੇਖਿਓ ਮਾੜਾ ਜਿਹਾ।
ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਵੀ ਇੱਕ ਦਿਨ ਦਾ 15 ਤੋਂ 20 ਹਜ਼ਾਰ ਰੁਪਇਆ ਕਮਾਉਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਇੱਕ ਆਈਡੀ ਮੈਂਸ਼ਨ ਕੀਤੀ। ਬਹੁਤ ਹੀ ਵਧੀਆ ਭਰਾ ਦਾ ਕੰਮ ਆ, ਪੰਜਾਬੀ ਵੀਰ ਆ।
ਬਹੁਤ ਇੰਟਰਸਟਫੁਲ ਐਂਡ ਜੈਨੂਅਨ ਪੇਜ ਹੈ। ਜਾਓ ਜਲਦੀ ਜਲਦੀ ਜਾ ਕੇ ਇਹਨਾਂ ਨੂੰ ਡੀਐਮ ਕਰੋ, ਫੋਲੋ ਕਰੋ।
ਹਾਂ ਬਈ ਬੁਗਨੀ, ਕੀ ਕਰ ਰਹੇ ਹੋ?
ਕੁਝ ਨਹੀਂ।
ਤਿਆਰ ਹੋ ਗਏ?
ਹਾਂਜੀ।
ਕਿੱਥੇ ਚੱਲੇ?
ਘੁੰਮੀ ਘੁੰਮੀ ਕਰਨ।
ਘੁੰਮੀ ਘੁੰਮੀ ਕਰਨ। ਕਿੱਥੇ ਚੱਲੇ ਅੱਜ?
ਅਮੀਸ਼ਾ ਤੇ।
ਹੁਣ ਤੁਸੀਂ ਦੇਖ ਲਿਆ ਨਾ, ਇਹ ਕਿਹੋ ਜਿਹੀਆਂ ਪ੍ਰਮੋਸ਼ਨਸ ਕਰਦੇ ਹੈਗੇ ਆ। ਜੇ ਇੱਕ ਦਿਨ ਦਾ 15 ਤੋਂ 20 ਹਜ਼ਾਰ ਬਣਦਾ ਹੈ, ਮਹੀਨੇ ਦਾ 15-20 ਹਜ਼ਾਰ ਨਹੀਂ, ਇੱਕ ਦਿਨ ਦਾ 15-20 ਹਜ਼ਾਰ, ਜੇ ਇੰਨੇ ਪੈਸੇ ਭਰਾ ਬਣਦੇ ਹੈ ਤੇ ਤੂੰ ਕਿਉਂ ਵਲੋਗ ਬਣਾ ਰਿਹਾ ਹੈ? ਕਿਉਂ ਆਪਣੀ ਕੁੱਤੇ ਖਾਨੀ ਕਰਵਾ ਰਿਹਾ ਹੈ? ਕਿਉਂ ਆਪਣੀ ਰੋਸਟਿੰਗ ਕਰਵਾ ਰਿਹਾ ਹੈ? ਫਿਰ ਇਹੀ ਕੰਮ ਕਰ ਲੈ ਨਾ। 1.5 ਲੱਖ ਬੰਦਾ ਇਹਨਾਂ ਨੂੰ ਫੋਲੋ ਕਰੀ ਬੈਠਾ ਹੈ, ਵਿੱਚੋਂ 5, 7, 10 ਹਜ਼ਾਰ ਬੰਦਿਆਂ ਨੇ ਜੇ ਇਹਨਾਂ ਦੇ ਚੱਕਰ 'ਚ ਆ ਕੇ ਕਿਧਰੇ ਪੈਸੇ ਫਸਾਤੇ, ਇਹਨਾਂ ਦੀ ਤਾਂ ਹੈਗੀ ਵਲੋਗਾਂ ਦੀ ਕਮਾਈ, ਜਨਾਨੀ ਨੂੰ ਨਚਾ ਕੇ ਇਹਨਾਂ ਦੀ ਕਮਾਈ ਆਉਂਦੀ ਹੈ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਬਾਕੀਆਂ ਦੀ ਮਿਹਨਤ ਦੀ ਕਮਾਈ ਹੁੰਦੀ ਹੈ, ਠੀਕ ਹੈ? ਉਹ ਇੱਦਾਂ ਫਸਵਾ ਦਿੰਦੇ ਆ ਆਪਣੇ 5-10 ਹਜ਼ਾਰ ਦੀ ਪ੍ਰਮੋਸ਼ਨ ਪਿੱਛੇ, ਆਪਣੇ 5-10 ਹਜ਼ਾਰ ਦੀ ਪ੍ਰਮੋਸ਼ਨ ਪਿੱਛੇ। ਕੀ ਕਹੀਏ ਹੁਣ ਇਹਨਾਂ ਨੂੰ, ਤੁਸੀਂ ਦੱਸੋ? ਇਹ ਵੀ ਇੱਕ ਤਰ੍ਹਾਂ ਦਾ ਕ੍ਰਾਈਮ ਹੈ। ਤੂੰ ਕੀ ਕਹਿ ਰਿਹਾ ਸੀ ਵੀ ਇੰਨੇ ਰੇਪ ਹੁੰਦੇ ਆ, ਇੰਨੀਆਂ ਚੋਰੀਆਂ ਠੱਗੀਆਂ ਹੁੰਦੀਆਂ, ਜੇ ਉਹ ਕ੍ਰਾਈਮ ਹੈ ਤੇ ਇਹ ਵੀ ਕ੍ਰਾਈਮ ਹੈ। ਉਹ ਅਲੱਗ ਗੱਲ ਹੈ, ਕੋਈ ਐਕਸ਼ਨ ਨਹੀਂ ਲੈਂਦੇ ਇਹਨਾਂ ਚੀਜ਼ਾਂ ਤੇ।
ਬਣਾਉਣੇ ਆ, ਕਪਲ ਵੀਡੀਓ ਬਣਾਉਣੇ ਆ, ਉੱਤੇ ਲਾਹਨਤਾਂ ਪਾਏਗਾ ਸਾਨੂੰ? ਜਾਂ ਅਸੀਂ ਬਲੌਗ ਸ਼ੂਟ ਕਰ ਲੈਂਦੇ ਆ, ਉੱਤੇ ਲਾਹਨਤਾਂ ਪਾਏਗਾ? ਕਹਿੰਦਾ ਚਲੋ ਇਹਨਾਂ ਦਾ ਦਿਖਾਉਂਦੇ ਆ ਬਲੌਗ। ਸਾਡਾ ਬਲੌਗ ਦਿਖਾ ਕੇ ਤੂੰ ਸਾਡੇ ਸਿਰੋਂ ਪੈਸੇ ਕਮਾ ਕੇ ਸਾਨੂੰ ਲਾਹਨਤਾਂ ਪਾਏਗਾ। ਕਿਆ ਬਾਤ ਹੈ। ਇਹੋ ਜਿਹੇ ਵੀ ਲੋਕ ਹੁੰਦੇ ਆ ਖੱਚਾਂ, ਜਿਹੜੀਆਂ ਸਾਨੂੰ ਬੋਲ ਬੋਲ ਕੇ ਸਾਨੂੰ ਸਾਡੇ ਸਿਰੋਂ ਪੈਸਾ ਕਮਾ ਕੇ ਸਾਨੂੰ ਹੀ ਲਾਹਨਤਾਂ ਪਾਉਣਗੇ। ਕਿਆ ਬਾਤ ਹੈ ਬਈ, ਧੰਨ ਆ ਮਾਂ ਪਿਓ ਤੇਰੇ ਹੈਂ, ਜਿਨ੍ਹਾਂ ਤੇਰੇ ਵਰਗੀ, ਜਿਨ੍ਹਾਂ ਨੇ ਤੈਨੂੰ ਜੰਮਿਆ।
ਇਹ ਤੁਹਾਨੂੰ ਵਲੋਗਰਾਂ ਨੂੰ ਸਾਰਿਆਂ ਨੂੰ ਇਹ ਵਹਿਮ ਕਿਉਂ ਹੈਗਾ ਵੀ ਰੋਸਟਰ ਤੁਹਾਡੇ ਸਿਰ ਤੋਂ ਪੈਸਾ ਕਮਾਉਂਦੇ ਆ? ਠੀਕ ਹੈ, ਹਿੱਸਾ ਚਾਹੀਦਾ ਵਿੱਚੋਂ, ਦੱਸੋ। ਵੈਸੇ ਵੀ S2R ਭੈਣ ਨੇ ਕਿਹਾ ਸੀ ਵੀ ਇਹਨਾਂ ਨੂੰ ਪੁੱਛ ਲਿਓ, ਜੇ ਇਹਨਾਂ ਦੀ ਰੋਸਟਿੰਗ ਦੇ ਵਿੱਚੋਂ ਇਹਨਾਂ ਨੂੰ ਹਿੱਸਾ ਚਾਹੀਦਾ 5%, 10%, ਤਾਂ ਅਸੀਂ ਦੇਣ ਨੂੰ ਤਿਆਰ ਹਾਂ, ਤਾਂ ਵੀ ਦੱਸ ਦਿਓ। ਮੇਰੀ ਇੱਕ ਗੱਲ ਧਿਆਨ ਨਾਲ ਸੁਣੋ, ਜਦੋਂ ਤੁਸੀਂ YouTube ਤੇ ਵੀਡੀਓ ਪਾਤੀ, ਉਹ ਤੇ ਪਬਲਿਕ ਟਿਕ ਕਰਤਾ, ਉਹਦੇ ਬਦਲੇ ਡਾਲਰ ਲੈ ਲਏ, ਚੀਜ਼ ਤੁਸੀਂ ਵੇਚਤੀ, ਉਹ ਫਿਰ ਪਬਲਿਕ ਦੀ ਹੋ ਗਈ। ਪਬਲਿਕ ਉੱਤੇ ਰੋਸਟ ਕਰੇ, ਰਿਐਕਸ਼ਨ ਦੇਵੇ, ਜੋ ਮਰਜ਼ੀ ਕਰੇ, ਪਬਲਿਕ ਦੀ ਚੀਜ਼ ਹੈ ਨਾ। ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਸਮਝ ਨਹੀਂ ਆਉਂਦੀ ਹੈਗੀ ਵੀ ਜਿਹੜੀ ਅਸੀਂ ਰੋਸਟਿੰਗ ਜਾਂ ਰਿਐਕਸ਼ਨ ਵੀਡੀਓ ਬਣਾਉਂਦੇ ਆ, YouTube ਦੀ ਗਾਈਡਲਾਈਨ ਦੇ ਅੰਡਰ ਬਣਾਉਂਦੇ ਆ। ਫੇਅਰ ਯੂਜ਼ ਪਾਲਿਸੀ ਪੜ੍ਹ ਲਓ ਜਾ ਕੇ, ਨਹੀਂ ਪੜ੍ਹਨਾ ਆਉਂਦਾ ਤੇ ਕਿਸੇ ਤੋਂ ਸਮਝ ਲਓ, 2-4 ਦਿਨ ਕੋਈ ਕਲਾਸਾਂ ਲਾ ਲਓ, ਠੀਕ ਹੈ? ਬਾਕੀ ਜੇ ਰੋਸਟਿੰਗ ਦੇ ਜਿਹੜੀ ਕਮਾਈ ਆਉਂਦੀ ਸਾਨੂੰ, ਠੀਕ ਹੈ, ਉਹ ਚੋਂ ਹਿੱਸਾ ਚਾਹੀਦਾ ਤਾਂ ਵੀ ਦੱਸ ਦਿਓ, ਸਾਰੇ ਵਲੋਗਰਾਂ ਲਈ ਆਫਰ ਹੈ।
ਸ਼ਰਮ ਨਹੀਂ ਆਉਂਦੀ?
ਕਿ ਉਹਨਾਂ ਦਾ ਵੀ ਨਾਮ ਰੋਸ਼ਨ ਕਰਨ ਡਿਆ। ਤੂੰ ਇਹ ਸੋਚਦਾ ਹੈਗਾ, ਤੂੰ ਸਾਡੀਆਂ ਵੀਡੀਓ, ਚਲੋ ਚਾਰ ਪੰਜ ਬਲੌਗਰ ਹੈਗੇ ਆ ਜਿਨ੍ਹਾਂ ਦੀ ਵੀਡੀਓ ਤੂੰ ਪਾ ਪਾ ਕੇ ਥੋੜਾ ਜਿਹਾ ਨਾ ਮਹਾਨ ਕੰਮ ਕਰਨ ਡਿਆ, ਠੀਕ ਆ? ਪਰ ਨਹੀਂ ਕੱਢਦੇ ਗਾਲਾਂ ਹੀ ਆ ਵੀਰੇ ਤੈਨੂੰ, ਠੀਕ ਆ? ਜਿੰਨੇ ਵੀ ਆ। ਇਹ ਨਾ ਸੋਚੀ ਕਿ ਚਲੋ ਚਾਰ ਪੰਜ ਕਮੈਂਟ ਆ ਜਾਂਦੇ ਆਪਣੇ ਹੱਕ 'ਚ ਤੇ ਆਪਾਂ ਬਸ ਵਿਦਵਾਨ ਇੱਥੇ ਵੀ ਆਪਾਂ ਹੀ ਆ ਬਸ, ਹੋਰ ਕੋਈ ਹੈ ਨਹੀਂ ਇੱਥੇ, ਕਿ ਸਾਨੂੰ ਬਹੁਤ ਲੋਕੀ ਸਹੀ ਬੋਲਦੇ ਆ ਕਿ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ। ਕੱਢਦੇ ਜਲੂਸ ਹੀ ਆ ਤੁਹਾਡਾ।
ਨਹੀਂ, ਕਿਹੜੇ ਰੋਸਟਰ ਨੇ ਕਿਹਾ ਵੀ ਅਸੀਂ ਮਹਾਨ ਕੰਮ ਕਰਦੇ ਪਏ ਹਾਂ? ਅਸੀਂ ਕਦੋਂ ਕਲੇਮ ਕੀਤਾ ਸੀ ਮਹਾਨ ਕੰਮ ਕਰਦੇ ਪਏ ਹਾਂ? ਅਸੀਂ ਸਿਰਫ ਇੱਕ ਅਵੇਅਰਨੈਸ ਫੈਲਾ ਰਹੇ ਹੈਗੇ ਆ ਵੀ ਇਹਨਾਂ ਚੀਜ਼ਾਂ ਦਾ ਅਸਰ ਬੁਰਾ ਹੋਣਾ, ਹੋਣਾ ਕੀ ਆ ਹੀ ਰਿਹਾ ਅਸਰ, ਠੀਕ ਆ? ਆ ਇੱਕ ਦੋ ਕਲਿੱਪਾਂ ਮੈਂ ਸਾਈਡ ਤੇ ਚਲਾ ਦਿੰਦੀ ਆ। ਆ ਨਿੱਕੇ ਨਿੱਕੇ ਬੱਚੇ ਦੇਖ ਲਓ ਕੀ ਕਰਦੇ ਪਏ ਆ। ਅਸਰ ਹੋਣਾ ਸ਼ੁਰੂ ਹੋ ਗਿਆ ਹੈ। 10-11 ਸਾਲ ਦੀਆਂ ਕੁੜੀਆਂ ਬਿਹੇਵ ਇਸ ਤਰ੍ਹਾਂ ਕਰ ਰਹੀਆਂ, ਚੂੜਾ ਪਾ ਕੇ, ਸੰਦੂਰ ਲਾ ਕੇ, ਬਿੰਦੀਆਂ ਲਾ ਕੇ, ਜਿਸ ਤਰ੍ਹਾਂ ਉਹ ਮੈਰਿਡ ਹੁੰਦੀਆਂ, ਜਿਸ ਤਰ੍ਹਾਂ ਉਹ ਕਿਸੇ ਲਵ ਦੇ ਵਿੱਚ ਹੁੰਦੀਆਂ, ਕਿਸੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀਆਂ। ਆ ਇਹਨਾਂ ਸੋਨੂ ਵਰਗਿਆਂ ਨੂੰ ਦੇਖ ਕੇ ਜੋ ਇਹ ਹਰਕਤਾਂ ਕਰਦੇ ਆ, ਠੀਕ ਹੈ, ਇਹਨਾਂ ਚੀਜ਼ਾਂ ਦਾ ਅਸਰ ਆਣਾ ਸ਼ੁਰੂ ਹੋ ਗਿਆ। ਤੁਹਾਡੇ ਲਵ ਸਟੋਰੀ ਸੁਣਾਉਣ ਤੋਂ ਬਾਅਦ ਕਿੰਨੀਆਂ ਹੋਰ ਲਵ ਸਟੋਰੀਆਂ ਆ ਗਈਆਂ। ਤੁਸੀਂ ਵੀ ਤਾਂ ਕਿਸੇ ਨੂੰ ਦੇਖ ਕੇ ਹੀ ਲਵ ਸਟੋਰੀ ਸੁਣਾਈ ਸੀ, ਕਿਸੇ ਨੂੰ ਦੇਖ ਕੇ ਇੰਟਰਵਿਊ ਦਿੱਤੀ ਸੀ, ਤੁਸੀਂ ਵੀ ਤਾਂ ਕਿਸੇ ਤੋਂ ਇਨਫਲੂਐਂਸ ਹੋਏ ਸੀ ਨਾ। ਤੁਸੀਂ ਕਿਵੇਂ ਕਹਿੰਦੇ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਆਉਂਦਾ? ਸ਼ੁਰੂ ਉਹ ਕਿੱਥੋਂ? ਇੰਦਰ ਕਿਰਤ ਪੰਜਾਬੀ ਬਲੌਗਰ ਤੋਂ ਹੋਇਆ ਸੀ। ਉਹਨਾਂ ਨੇ ਆਪਣੀਆਂ ਪ੍ਰੈਗਨੈਂਸੀਆਂ ਦਿਖਾਈਆਂ, ਕਿਹੜਾ ਪੰਜਾਬੀ ਬਲੌਗਰ ਸੀ ਕਿ ਕੌਣ ਸੀ, ਠੀਕ ਹੈ। ਉਹ ਤੁਸੀਂ ਵੀ ਆਪਣੀ ਪ੍ਰੈਗਨੈਂਸੀ ਜਰਨੀ ਦਿਖਾਈ। ਅੱਜ ਸਾਰੇ ਦਿਖਾ ਰਹੇ ਹੈਗੇ, ਜਿੰਨੇ ਵੀ ਬਲੌਗਰ ਹੈਗੇ ਆਹੀ ਕੰਮ ਕਰਨ ਤੇ ਲੱਗੇ ਹੋਏ। ਤੁਸੀਂ ਵੀ ਤਾਂ ਇਨਫਲੂਐਂਸ ਹੋ ਕੇ ਕਰ ਰਹੇ ਹੋ ਨਾ, ਤੇ ਇੱਥੇ ਤੁਹਾਡੇ ਤੋਂ ਹੋਰ ਬੱਚੇ ਇਨਫਲੂਐਂਸ ਹੋ ਰਹੇ ਆ। ਬੇਸਿਕ ਕਾਮਨ ਸੈਂਸ ਦੀਆਂ ਗੱਲਾਂ ਹੈਗੀਆਂ, ਬਟ ਨਹੀਂ, ਤੁਸੀਂ ਕਹਿੰਦੇ ਸਾਨੂੰ ਡਾਲਰ ਛਪਣੇ ਚਾਹੀਦੇ ਆ, ਬਾਕੀ ਦੁਨੀਆ ਗਈ ਭਾੜ 'ਚ। ਆਹ ਤੁਹਾਡੀ ਸੋਚ ਹੈ। ਉੱਤੋਂ ਤੁਸੀਂ ਆ ਕੇ ਇੱਦਾਂ ਇੱਦਾਂ ਦੇ ਰਿਪਲਾਈ ਦਿੰਦੇ ਹੈਗੇ। ਆਈ ਕੇ ਦੀ ਮਦਰ ਵਾਲੀ ਕਲਿੱਪ ਚਲਾਨੀ ਹੈਗੀ ਆ, ਪਹਿਲਾਂ ਤੁਸੀਂ ਉਹ ਦੇਖੋ, ਫਿਰ ਅੱਗੇ ਗੱਲ ਕਰਦੇ ਹਾਂ।
ਹਸਪਤਾਲੋਂ ਆਏ, ਮੈਂ ਕਿਹਾ ਦਵਾਈਆਂ ਜਿਹੀਆਂ ਚੜੀਆਂ, ਖਰਬੂਜਾ ਹੀ ਖਾ ਲਈਏ।
ਹਾਂ, ਹੋਰ ਕੀ ਹੈ।
ਆਹੋ, ਹਸਪਤਾਲ ਦੀਆਂ ਦਵਾਈਆਂ।
ਨਹੀਂ, ਇਦਾਂ ਦਾ ਪ੍ਰੀਤ ਆਕਾਸ਼ ਦੀ ਮੰਮੀ ਹੋਈ ਸੀਰੀਅਸ।
ਆਹੋ।
ਨਾਲੇ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੇਲਾ।
ਸ਼ਰਮ ਸ਼ੁਰਮ ਲਾਹ ਕੇ ਵੇਚੀ ਅਗਲਿਆਂ ਨੇ।
ਚੱਲ।
ਕੋਈ ਨਹੀਂ, ਜਿੱਦਣ ਉਹਦੀ ਮੰਮੀ ਜਾਊਗੀ ਹਸਪਤਾਲ, ਫਿਰ ਆਪਾਂ ਪਾ ਦਾਂਗੇ।
ਚੱਲ ਕੋਈ ਨਹੀਂ, ਰੱਬ ਕਰੇ ਨਾ ਹੀ ਕਰੇ ਇਦਾਂ ਦਾ ਕੁਝ।
ਮੈਂ ਤੇ ਕਹੂੰਗੀ, ਜੇ ਤੂੰ ਮੈਨੂੰ ਕਹੂਗੀ।
ਚਲੋ ਉਹ ਤਾਂ ਫਿਰ ਹੱਥ ਨੂੰ ਹੱਥ ਕਿੱਦਾਂ ਦੀ ਕਰਵਾਊਗਾ ਅਗਲਾ, ਕਿੱਦਾਂ ਦੀ ਕਰੂਗਾ ਤੇ ਉਦਾਂ ਦੀ ਕਰਵਾ ਲੂਗਾ। ਚਲੋ ਆਇਆ ਜੀ ਤੇ ਭੈਣ ਜੀ ਖਾ ਲਾ ਤੁਸੀਂ।
ਪਹਿਲਾਂ ਤੁਸੀਂ ਖਾਓ।
ਕਿਉਂ?
ਮੈਂ ਅੱਗੇ ਵੀ ਕਿੰਨੀ ਵਾਰੀ ਆਪਣੀ ਵੀਡੀਓਜ਼ ਦੇ ਵਿੱਚ ਕਿਹਾ ਹੈ, ਬੱਚੇ ਦੀ ਪਰਵਰਿਸ਼ ਦੇ ਵਿੱਚ ਮਾਂ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ। ਹੁਣ ਜਦ ਮਾਂ ਹੀ ਇਹੋ ਜਿਹੀ ਹੈ ਜਿਹੜੀ ਰੋਸਟਰਾਂ ਦੀ ਮਾਵਾਂ ਲਈ ਬਦਦੁਆਵਾਂ ਦੇ ਰਹੀ ਹੈ ਵੀ ਇਹਦੀ ਮਾਂ ਬਿਮਾਰ ਹੋਏਗੀ, ਹਸਪੀਟਲ ਜਾਏਗੀ, ਠੀਕ ਹੈ, ਜੋ ਆਪ ਹੀ ਬਦਦੁਆਵਾਂ ਦੇਣ ਲੱਗੀ ਹੋਈ ਹੈ, ਤੇ ਮੁੰਡਾ ਤਾਂ ਫਿਰ ਗਾਲਾਂ ਕੱਢੇਗਾ ਹੀ ਨਾ, ਠੀਕ ਹੈ। ਇਹ ਮਾਂ ਦਾ ਫਰਜ਼ ਹੁੰਦਾ ਬੱਚੇ ਨੂੰ ਦੱਸਣਾ ਵੀ ਪੁੱਤ ਤੂੰ ਇੱਥੇ ਸਹੀ ਹੈ, ਇੱਥੇ ਤੂੰ ਗਲਤ ਹੈ। ਨਹੀਂ ਜੇ ਕੋਈ ਸਾਡੇ ਨਾਲ ਚੰਗਾ, ਨਹੀਂ ਜੇ ਸਾਡੇ ਨਾਲ ਕੋਈ ਮਾੜਾ ਕਰ ਵੀ ਗਿਆ, ਪਰ ਅਸੀਂ ਨਹੀਂ ਕਰਨਾ। ਇਹ ਮਾਂ ਪਿਓ ਨੇ ਸਿਖਾਉਣਾ ਹੁੰਦਾ ਹੈ। ਤੁਹਾਡੇ ਮਾਂ ਪਿਓ ਤਾਂ ਇਨਕਰੇਜ ਕਰਦੇ ਆ, ਜਾਓ ਕੱਢੋ ਗਾਲਾਂ। ਤੂੰ ਮੈਨੂੰ ਜਿਹੜੇ ਕਮੈਂਟ ਕੀਤੇ ਉਹ ਤੇਰੀ ਮੰਮੀ ਨੂੰ ਪਤਾ ਨਹੀਂ ਹੋਣੇ, ਠੀਕ ਹੈ। ਤੇ ਚੰਗੀ ਮਾਂ ਹੁੰਦੀ ਨਾ ਤੇ ਸਵੇਰੇ ਤੇਰੇ ਦੋ ਕੰਨਾਂ ਤੇ ਲਾਂਦੀ, ਰਾਤ ਨੂੰ ਤੂੰ ਕਮੈਂਟ ਕੀਤੇ ਸੀ, ਸਵੇਰੇ ਤੇਰੇ ਦੋ ਕੰਨਾਂ ਤੇ ਲਾਂਦੀ ਤੇ ਕਹਿੰਦੀ ਤੇਰੀ ਵੱਡੀਆਂ ਭੈਣਾਂ ਵਰਗੀ ਹੈਗੀ ਹੈ ਤੇ ਸੌਰੀ ਕਹਿ ਦੇ। ਜੇ ਚੱਜ ਦੀ ਮਾਂ ਹੁੰਦੀ, ਸਮਝਦਾਰ ਮਾਂ ਹੁੰਦੀ, ਇਹ ਤੋਂ ਕੀ ਉਮੀਦ ਕਰਾਂ ਮੈਂ, ਠੀਕ ਹੈ। ਇਹ ਤਾਂ ਆਪ ਹੀ ਰੋਸਟਰਾਂ ਦੀ ਮਾਵਾਂ ਨੂੰ ਬਦਦੁਆਵਾਂ ਦੇਈ ਜਾਂਦੀ ਹੈ। ਆਹ ਇਹਦੀ ਅਕਲ ਹੈ, ਉਦਾਂ ਦੀ ਅਕਲ ਤੁਹਾਡੀ ਹੈਗੀ ਹੈ।
ਹੁਣ ਤਾਂ ਬੋਲਣਾ ਬਣਦਾ ਨਾ ਇਹਦੀ ਮਾਂ ਤੇ, ਇਹਦੀ ਗੱਲਾਂ ਸੁਣਾਤੀਆਂ। ਅੱਗੇ ਤਾਂ ਨਹੀਂ ਅਸੀਂ ਕਦੀ ਇਹਦੀ ਮਾਂ ਤੇ ਬੋਲੇ। ਆ ਇਹਨਾਂ ਦੀ ਹਰਕਤ ਹੈ।
ਕਦੀ ਬਾਹਰ ਅੰਦਰ ਕੇ ਨਿਕਲ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਦੁਨੀਆਦਾਰੀ ਦਾ। ਤੇ ਲਓ ਵੀ ਮਿੱਤਰੋ, ਮੈਂ ਕਹਿੰਦਾ ਲਾਹਨਤਾਂ ਪਾਉਣੀਆਂ ਜੀ, ਲਾਹਨਤਾਂ। ਲਾਹਨਤ ਵਾਲਾ ਕੰਮ ਕੀ ਕੀਤਾ ਦੱਸਿਓ ਮਾੜਾ ਜਿਹਾ। ਪਰ ਨਾ, ਮੈਂ ਕਹਿੰਦਾ ਯਾਰ ਲੋਕਾਂ ਨੂੰ ਪੈਸਾ ਕਮਾਉਣ ਦੀ ਇੰਨੀ ਕੁ ਪੈ ਗਈ ਹੈ ਨਾ, ਇੰਨੀ ਕੁ ਜ਼ਿਆਦਾ ਕਿ ਬਸ ਲਾਹਨਤਾਂ ਪਾਉਣੀਆਂ ਜੀ, ਲਾਹਨਤਾਂ। ਲਾਹਨਤਾਂ ਨੂੰ ਅਸੀਂ ਐਸਾ ਕੀ ਕਰਤਾ ਵੀ ਕਿਸੇ ਦੀ ਧੀ ਭੈਣ ਛੇੜਤੀ ਅਸੀਂ? ਅਸੀਂ ਲਾਹਨਤਾਂ ਪਾਉਣੀਆਂ। ਲਓ ਵੀ ਸਾਡਾ ਬਲੌਗ ਦਿਖਾਉਣਾ ਤੂੰ, ਸਾਡਾ ਸਾਰੀ ਕਲਿੱਪ, ਜੇ ਮੈਂ ਕਾਪੀਰਾਈਟ ਪਾ ਦੇਣਾ ਤੈਨੂੰ ਤੇ ਤੇਰਾ ਉੱਥੇ ਸਾਰਾ ਚੈਨਲ ਐਂ ਬੰਦ ਹੋਣਾ ਤੇਰਾ। ਪਰ ਮੈਨੂੰ ਲੋੜ ਨਹੀਂ ਹੈ ਯਾਰ ਕਿਸੇ ਦੀ ਐਵੇਂ। ਚਲੋ ਅੱਗੇ ਅੱਗੇ ਹੋਰ ਕਲਿੱਪਾਂ ਨੇ, ਚੈੱਕ ਕਰੋ ਤੁਸੀਂ।
ਬਾਹਰ ਨਿਕਲ ਕੇ ਦੁਨੀਆਦਾਰੀ ਸਾਨੂੰ ਦੇਖਣ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਦੇਖਣ ਦੀ ਜ਼ਰੂਰਤ ਹੈ। ਤੁਸੀਂ ਛੱਪੜ ਦੇ ਡੱਡੂ ਹੋ, ਬਾਹਰ ਐਡਾ ਸਮੁੰਦਰ ਹੈ, ਤੁਹਾਨੂੰ ਕੁਝ ਪਤਾ ਹੀ ਨਹੀਂ ਹੈ। ਕੋਈ ਫਾਈਨੈਂਸ ਸੈਕਟਰ ਦਾ ਨਹੀਂ ਪਤਾ, ਕੋਈ AI sector ਦਾ ਨਹੀਂ ਪਤਾ, ਕੋਈ ਬੈਂਕਿੰਗ ਦਾ ਨਹੀਂ ਪਤਾ, ਕੁਝ ਵੀ ਨਹੀਂ ਪਤਾ। ਨਵਾਂ AI assistant ਆਇਆ ਗਰੋਕ, ਪਤਾ ਉਹਦੇ ਬਾਰੇ? ਨਹੀਂ ਪਤਾ ਹੋਣਾ। ਬਾਰ-ਬਾਰ ਆ ਕੇ ਬੋਲੀ ਜਾਂਦਾ ਪੰਜਾਬ ਦੇ ਵਿੱਚ ਇਹ ਹੋਇਆ ਪਿਆ, ਬਾਰਡਰ ਤੇ ਇਹ ਹਾਲਾਤ ਹੈ। ਬਾਰਡਰ ਤੇ ਇਹ ਹਾਲਾਤ ਕਿਉਂ ਹੈ, ਇਹ ਪਤਾ ਹੈ? ਇਹ ਜਾਣਕਾਰੀ ਦਿੱਤੀ ਹੈ? ਜਿਹੜਾ ਚਾਈਨਾ ਨੇ ਟੈਕਸ ਵਧਾਇਆ ਹੈਗਾ ਉਹਦਾ ਪਤਾ ਹੈ? 125% ਕੀਤਾ ਹੈਗਾ। ਲੋਕੀ ਕਹੀ ਜਾਂਦੇ ਜੰਗ ਲੱਗ ਗਈ, ਜੰਗ ਲੱਗ ਗਈ। ਇਹ ਜੰਗ ਲੱਗੀ ਸੀ ਕਿ ਕਾਊਂਟਰ ਅਟੈਕ ਸੀ? ਡਿਟੇਲ ਕੁਝ ਪਤਾ ਨਹੀਂ ਹੈ। ਲੱਗੇ ਹੋਏ ਜੀ ਇੰਨਾ ਕੁਝ ਹੋ ਰਿਹਾ, ਹੋ ਰਿਹਾ, ਕਿਉਂ ਹੋ ਰਿਹਾ, ਤੁਹਾਨੂੰ ਨਹੀਂ ਪਤਾ। ਠੀਕ ਹੈ, ਹੁਣ ਕੀ ਕਹਿ ਰਹੇ ਆ ਲੋਕੀ? ਪੈਸਾ ਕਮਾਉਣ ਪਿੱਛੇ ਬਸ ਲੋਕਾਂ ਨੂੰ ਲਾਹਨਤਾਂ ਪਾਈ ਜਾਂਦੇ ਆ। ਅਸੀਂ ਪੈਸਾ ਕਮਾਉਣ ਪਿੱਛੇ, ਠੀਕ ਹੈ, ਜਿੱਥੇ ਤੱਕ ਮੈਂ ਰੋਸਟਰਾਂ ਨੂੰ ਜਾਣਦੀ ਹਾਂ, ਸਾਰੇ ਆਪਣੇ ਆਪਣੇ ਘਰੇ ਵੈਲ ਸੈਟਲਡ ਹੈ। ਠੀਕ ਹੈ, ਕੋਈ ਜੌਬ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ, ਠੀਕ ਹੈ, ਵਧੀਆ ਕੰਮ ਕਰ ਰਿਹਾ। ਇੱਕ ਤੁਸੀਂ ਹੋ ਜਿੰਨਾ ਕੋਲ ਤੁਹਾਡੇ ਕੋਲ ਕੰਮ ਨਹੀਂ ਹੈਗਾ, ਤੁਸੀਂ ਸਿਰਫ YouTube ਦੀ ਕਮਾਈ ਤੇ ਢੱਠੇ ਹੋਏ ਹੋ। ਠੀਕ ਹੈ, ਇਸ ਕਰਕੇ ਤੁਹਾਨੂੰ ਲਾਹਨਤਾਂ ਪੈਂਦੀਆਂ। ਕਿੰਨੀ ਵਾਰ ਕਿਹਾ ਵਲੋਗ ਪਾਣੇ ਚੱਜ ਦੇ ਪਾ ਲਓ, ਪਰ ਨਹੀਂ, ਅਸੀਂ ਤਾਂ ਆਹੀ ਦਿਖਾਣਾ, ਅਸੀਂ ਉੱਠ ਗਏ ਜੀ, ਬਹਿ ਗਏ ਜੀ, ਖਾ ਲਿਆ ਜੀ, ਪੀ ਲਿਆ ਜੀ, ਹੱਗ ਲਿਆ ਜੀ, ਮੂਤ ਲਿਆ ਜੀ, ਆ ਬਣਾਈ ਮੈਗੀ। ਲੋਕੀ ਸਾਡੀ ਮੈਗੀ ਦੇ ਮਗਰ ਪਏ ਆ। ਸਾਨੂੰ ਕੀ ਹੈ, ਰੋਜ਼ ਦੇ ਚਾਹੇ 10 ਪੈਕਟ ਖਾ ਜਾਓ, ਸਿਹਤ ਤੁਹਾਡੀ ਖਰਾਬ ਹੋਣੀ ਮੈਦਾ ਖਾ ਖਾ ਕੇ, ਸਾਨੂੰ ਕੀ ਲੱਗੇ। ਮੈਗੀ ਖਾਓ, ਮਕਰੋਨੀ ਖਾਓ, ਪਾਸਤੇ ਖਾਓ, ਜੋ ਮਰਜ਼ੀ ਖਾਓ। ਤੁਸੀਂ ਲੋਕ ਭੱਜਦੇ ਹੋ ਪੈਸੇ ਪਿੱਛੇ, ਅਸੀਂ ਨਹੀਂ।
ਜੀ ਵੀ ਨਾਲ ਜਾ ਰਹੇ ਆ ਤੇ ਹੁਣ ਆਪਾਂ ਜਾਵਾਂਗੇ ਤੇ ਮੈਂ ਕਿੰਨੇ ਚਿਰ ਬਾਅਦ ਵਲੌਗ 'ਚ ਆਈ ਆ।
ਹਾਏ ਹਾਏ, ਜੀ ਵੀ ਜਾ ਰਹੇ ਆ, ਜੀ ਤਾਂ ਜਾਣਗੇ, ਉਹ ਸਗੀ ਨਾਲ ਪਰਾਂਦੀ ਬਣਿਆ ਹੋਇਆ ਹਰ ਥਾਂ ਤੇ। ਸਾਲਾ ਜਾਣਾ ਹੀ ਜਾਣਾ ਹੈ। ਤੈਨੂੰ ਹੱਗਣ ਕੱਲੀ ਨੂੰ ਜਾਣ ਦਿੰਦਾ ਕਿ ਨਹੀਂ ਜਾਣ ਦਿੰਦਾ? ਮੂਤਣ ਕੱਲੀ ਨੂੰ ਜਾਣ ਦਿੰਦਾ ਕਿ ਨਹੀਂ ਜਾਣ ਦਿੰਦਾ? ਕਿ ਗੇਟ ਦੇ ਮੂਹਰੇ ਹੀ ਖੜਾ ਰਹਿੰਦਾ ਉਹ? ਹੈਗੀ ਅੰਦਰ।
ਹੁਣ ਇੱਥੇ ਮਾਲਵਾ ਵਾਈਨਸ ਨੇ ਕੀ ਗਲਤ ਕਿਹਾ? ਬੜੇ ਵਧੀਆ ਫਨੀ ਤਰੀਕੇ ਨਾਲ ਇਹਨਾਂ ਤੇ ਵੀਡੀਓ ਬਣਾ ਰਿਹਾ, ਠੀਕ ਹੈ। ਗਾਲਾਂ ਇਹਨਾਂ ਨੂੰ ਨਾ ਕਰੋ, ਮਜ਼ਾਕ ਇਹਨਾਂ ਨੂੰ ਨਾ ਕਰੋ, ਫਿਰ ਅਸੀਂ ਵੀਡੀਓ ਬਣਾਈਏ ਕਿੱਦਾਂ? ਤੁਸੀਂ ਦੱਸੋ। ਨਹੀਂ ਪਸੰਦ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੇ ਵਲੋਗਿੰਗ ਛੱਡ ਦਿਓ, ਪਰ ਉਹ ਤੁਸੀਂ ਛੱਡਣੀ ਨਹੀਂ ਹੈਗੀ। ਤੇ ਉਹਨੇ ਝੂਠ ਵੀ ਕੀ ਕਿਹਾ ਹੈ? ਸੱਗੀ ਨਾਲ ਪਰਾਂਦਾ ਹੀ ਹੈ। ਉਹ ਕਿਚਨ 'ਚ ਰੋਟੀ ਬਣਾਉਂਦੀ ਹੁੰਦੀ ਹੈ ਤਾਂ ਤੂੰ ਉਹਦੇ ਸਰਾਣੇ ਖੜਾ ਵਲੋਗ ਬਣਾਉਂਦਾ ਹੁੰਦਾ ਹੈ। ਉਹ ਕੁਝ ਖਾ ਰਹੀ ਹੁੰਦੀ ਹੈ ਤਾਂ ਤੂੰ ਵਲੋਗ ਬਣਾਉਂਦਾ ਹੁੰਦਾ ਹੈ। ਉਹ ਲੇਟੀ ਹੁੰਦੀ ਹੈ ਤਾਂ ਤੂੰ ਵਲੋਗ ਬਣਾਉਂਦਾ ਹੁੰਦਾ ਹੈ। ਠੀਕ ਹੈ, ਆ ਸਾਈਡ ਤੇ ਮੈਂ ਕਲਿੱਪਾਂ ਵੀ ਚਲਾ ਰਹੀ ਹਾਂ, ਨਹੀਂ ਯਕੀਨ ਤੇ ਦੇਖ ਲਓ। ਠੀਕ ਹੈ, ਤਾਂ ਉਹਨੇ ਗਲਤ ਕੀ ਕਿਹਾ ਹੈ? ਠੀਕ ਹੈ, ਇਸ ਤੋਂ ਬਾਅਦ ਇਹਨੇ ਹੋਰ ਹੱਦਾਂ ਪਾਰ ਕੀਤੀਆਂ, ਦੇਖਿਓ ਜ਼ਰਾ।
ਕੰਮ ਤਾਂ ਬਈ ਤੇਰੇ ਲਾਹਨਤ ਵਾਲੇ ਹੈਗੇ ਆ, ਠੀਕ ਆ। ਤੇ ਕਹਿੰਦਾ ਹਰ ਜਗ੍ਹਾ ਹੈ, ਕੀ ਮਾੜਾ ਕਿਹਾ ਉਹਨੇ ਕਿ ਜੀ ਵੀ ਮੇਰੇ ਨਾਲ ਜਾ ਰਿਹਾ ਹੈ? ਯਾਰ ਮੇਰੇ ਨਾਲ ਵਿਆਹੀ ਹੈ ਤੇ ਮੈਂ ਹੀ ਨਾਲ ਜਾਣਾ ਉਹਦੇ, ਹੈਂ? ਦੱਸ ਮੈਨੂੰ, ਜੇ ਮੈਂ ਵਿਆਹਿਆ ਤਾਂ ਉਹਦੇ ਨਾਲ ਮੈਂ ਹੀ ਜਾਣਾ, ਹੋਰ ਕਿਸੇ ਨੇ ਤਾਂ ਜਾਣਾ ਨਹੀਂ ਆਣ ਕੇ। ਜੇ ਤੇ ਚੱਲ ਤੂੰ ਦੱਸ ਦੇ ਮੈਨੂੰ, ਤੇਰੀ ਵਾਈਫ ਆ, ਕਿਸੇ ਹੋਰ ਨਾਲ ਜਾਂਦੀ ਆ? ਤੂੰ ਨਾਲ ਹੀ ਜਾਣਾ ਹੋਊਗਾ ਦਵਾਈ ਲੈਣ, ਕੋਈ ਸ਼ਾਪਿੰਗ ਕਰਨ, ਕੋਈ ਕਿਤੇ, ਕੋਈ ਰਿਸ਼ਤੇਦਾਰ ਹੈ, ਤੂੰ ਨਾਲ ਹੀ ਜਾਣਾ ਹੋਏਗਾ।
ਤੇ ਮੈਨੂੰ ਤਾਂ ਲੱਗਦਾ ਮੇਰੇ ਨਾਲੋਂ ਤੂੰ ਆਪਣੇ ਘਰ ਦੇ ਰੂਲ ਜ਼ਿਆਦਾ ਨਾ, ਜੋ ਘਰੇ ਤੂੰ ਕਰਦਾ ਵਾ ਉਹੀ ਕੁਝ ਦੱਸਣ ਡਿਆ ਇੱਥੇ, ਕਿ ਉਹ ਜਗ੍ਹਾ ਵੀ ਤੂੰ ਹੀ ਜਾਂਦਾ ਨਾਲ ਉਹਦੇ।
ਪਹਿਲਾਂ ਇਹਨੇ ਮਾਲਵਾ ਵਾਈਨਸ ਦੇ ਮਾਪਿਓ ਤੇ ਬੋਲਿਆ, ਠੀਕ ਹੈ, ਫਿਰ ਉਹਦੇ ਭੈਣ ਤੇ ਜੀਜੇ ਤੇ ਬੋਲਿਆ ਤੇ ਹੁਣ ਉਹਦੀ ਵਾਈਫ ਤੇ ਬੋਲਦਾ ਪਿਆ। ਭਾਜੀ ਵਾਲੇ ਰਿਪਲਾਈ ਦੇ ਵਿੱਚ ਪੰਜਾਬ 1984 ਨੂੰ ਜਿਹੜਾ ਇਹਨੇ ਰਿਪਲਾਈ ਦਿੱਤਾ, ਉਹਦੇ ਵਿੱਚ ਵੀ ਉਹਨਾਂ ਦੀ ਵਾਈਫ ਤੇ ਬੋਲਦਾ ਪਿਆ, ਠੀਕ ਹੈ। ਇਹਦੇ ਵਿੱਚ ਵੀ ਮਾਪਿਓ, ਭੈਣ, ਜੀਜਾ ਤੇ ਘਰ ਵਾਲੀ, ਜਿਹੜੇ ਕਿ ਸੋਸ਼ਲ ਮੀਡੀਆ ਤੇ ਹੈ ਵੀ ਨਹੀਂ, ਕਿਸੇ ਨੇ ਉਹਨਾਂ ਨੂੰ ਦੇਖਿਆ ਵੀ ਨਹੀਂ ਹੈ, ਫਿਰ ਵੀ ਇਹ ਉਹਨਾਂ ਤੇ ਬੋਲ ਰਿਹਾ। ਇੱਕ ਰਿਪਲਾਈ ਦੇਣ ਲਈ ਇਹ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਗਿਆ, ਠੀਕ ਹੈ ਨਾ? ਬੋਲਣਾ ਚਾਹੀਦਾ ਸੀ ਇਹਨੂੰ ਇਹ ਚੀਜ਼ਾਂ। ਤੂੰ ਰਿਪਲਾਈ ਦੇਣਾ ਸੀ ਸਿੱਧੇ ਤਰੀਕੇ ਦਿੰਦਾ, ਸਾਨੂੰ ਕੋਈ ਦਿੱਕਤ ਨਹੀਂ ਸੀ, ਬਟ ਤੂੰ ਉਹਦੇ ਫੈਮਿਲੀ ਮੈਂਬਰ ਤੇ ਗਿਆ, ਇਹ ਜਿਹੜਾ ਟੋਟਲੀ ਟੋਟਲੀ ਗਲਤ ਹੈ। ਔਰ ਲੋਕੀ ਵੀ ਚੁੱਪ ਕਰਕੇ ਬੈਠੇ ਹੋਏ ਆ, ਦਿਖਦਾ ਨਹੀਂ ਪਿਆ ਵੀ ਉਹ ਕੀ ਬੋਲਦਾ ਪਿਆ ਹੈਗਾ, ਠੀਕ ਹੈ। ਤਾਂ ਹੀ ਮੈਂ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ, ਜਿਹੜਾ ਕਹਿੰਦਾ ਨਾ ਲੋਕਾਂ ਨੇ ਬਹੁਤ ਸਪੋਰਟ ਕੀਤੀ, ਉਹ ਲੋਕਾਂ ਨੇ ਸਪੋਰਟ ਨਹੀਂ ਕੀਤੀ, ਉਹ ਸਵਾਦ ਲੈਣ ਵਾਲੇ ਲੋਕੀ ਹੈ। ਔਰ ਮੋਸਟਲੀ ਜਿਨ੍ਹਾਂ ਦੇ ਦਿਮਾਗ ਬੰਦ ਹੈ। ਲੋਕੀ ਕਹੀ ਜਾਂਦੇ, ਵਾਹ, ਆਕਾਸ਼ ਨੇ ਰਿਪਲਾਈ ਦਿੱਤਾ, ਆਕਾਸ਼ ਨੇ ਰਿਪਲਾਈ ਦਿੱਤਾ। ਅਰੇ, ਰਿਪਲਾਈ ਦੇ ਵਿੱਚ ਉਹਨੇ ਕਿਹਾ ਕਿ ਪਹਿਲਾਂ ਇਹ ਤਾਂ ਦੇਖ ਲਓ। ਮਾਵਾਂ ਭੈਣਾਂ ਤੇ ਕੌਣ ਜਾਂਦਾ ਹੁੰਦਾ ਕਿਸੇ ਦੀਆਂ, ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਹੈ ਵੀ ਨਹੀਂ। ਇਹਨਾਂ ਦੀ ਘਰਵਾਲੀ ਤੇ ਬੋਲੋ ਤਾਂ ਇਹਨਾਂ ਨੂੰ ਚੁੱਭਦਾ, ਜਿਹੜੀ ਕਿ ਸੋਸ਼ਲ ਮੀਡੀਆ ਤੇ ਸਾਰਾ ਕੁਝ ਦਿਖਾ ਚੁੱਕੀ ਹੈ, ਅੱਗੋਂ ਪਿੱਛੋਂ ਨੱਚ ਕੇ, ਟੱਪ ਕੇ, ਲੇਟ ਕੇ, ਬੈਠ ਕੇ। ਮਾਂ ਤੇ ਬੋਲੋ ਤਾਂ ਚੁੱਭਦਾ, ਜਿਹੜੀ ਕਿ ਸੋਸ਼ਲ ਮੀਡੀਆ ਤੇ ਹੈ। ਇਹ ਕਿਸ ਬੇਸ ਤੇ ਬੋਲ ਰਿਹਾ ਆ? ਕਰ ਲਓ ਸਪੋਰਟ, ਆ ਤੁਹਾਡੀ ਇਨਫਲੂਐਂਸਰ ਹੈ।
ਜਾਂ ਆਪਣੇ ਆਪਣੇ ਪਰਿਵਾਰ ਨੂੰ ਕਿਸੇ ਨੂੰ ਪੁੱਛ ਲਈ, ਕਿ ਆਪਣੇ ਚੱਲ ਆਪਣੇ ਪਿਓ ਨੂੰ ਪੁੱਛ ਲਈ ਇਕੱਲੇ ਨੂੰ ਸਾਹਮਣੇ ਬਹਾ ਕੇ ਕਿ ਹਾਂ ਵੀ ਡੈਡੀ, ਮੰਮੀ ਦੇ ਨਾਲ ਤੂੰ ਜਾਂਦਾ ਰਿਹਾ ਉੱਥੇ? ਕੋਈ ਸ਼ਰਮ ਨੂੰ ਹੱਥ ਮਾਰ ਲਿਆ ਕਰੋ ਥੋੜ੍ਹੀ ਜਿਹੀ, ਠੀਕ ਆ? ਹੁਣ ਬਾਅਦ ਕਹੋਗੇ ਸਾਡੇ ਮਾਂ ਪਿਓ ਦੇ ਨਾਂ ਲੈਂਦੇ ਵਿੱਚ, ਠੀਕ ਆ? ਮੈਂ ਤਾਂ ਭਰਾਵਾ ਤੁਹਾਡੇ ਮਾਂ ਪਿਓ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਥੋੜ੍ਹੀ ਜਿਹੀ ਇਹਨਾਂ ਦੇ ਬਲੌਗ ਚੈੱਕ ਕਰ ਲਓ। ਮੈਨੂੰ ਲੱਗਦਾ ਤਾਂ ਨਹੀਂ ਦੇਖਦੇ ਹੋਊਗੇ ਉਹ। ਮੂੰਹ ਤੇ ਤਾਂ ਤੁਹਾਡੇ ਕੁਝ ਕਹਿੰਦੇ ਨਹੀਂ, ਪਾਉਂਦੇ ਲਾਹਨਤਾਂ ਹੀ ਹੋਣੇ ਤੁਹਾਨੂੰ। ਤੇ ਬਾਕੀ ਮੈਨੂੰ ਲੱਗਦਾ ਸਾਡੇ ਨਾਲੋਂ ਨਾ ਤੁਸੀਂ ਜ਼ਿਆਦਾ ਆਪਣੇ ਉਹ ਕੀ ਕਹਿੰਦੇ ਹੁੰਦੇ ਉਹ ਕਰਦੇ ਜੀ, ਅੰਦਰ ਬਾਹਰ ਤੁਸੀਂ ਰਹਿੰਦੇ ਜੀ ਨਾਲ ਉਹਨਾਂ ਦੇ।
ਆ ਹੁਣ ਫਿਰ ਉਹਦੇ ਮਾਪਿਓ ਤੇ ਆ ਗਿਆ, ਠੀਕ ਹੈ। ਤੁਹਾਡੇ ਮਾਪਿਓ ਤੁਹਾਡੇ ਵੀਡੀਓਜ਼ ਨਹੀਂ ਦੇਖਦੇ ਹੋਣੇ, ਪਾਉਂਦੇ ਤਾਂ ਲਾਹਨਤਾਂ ਹੀ ਹੋਣੇ ਆ। ਚਲ ਠੀਕ ਹੈ, ਸਾਡੇ ਮਾਪਿਓ ਸਾਡੇ ਤੇ ਲਾਹਨਤਾਂ ਪਾਉਂਦੇ ਹੋਣਗੇ, ਤੁਹਾਨੂੰ ਤਾਂ ਲੋਕੀ ਘਰੇ ਆ ਕੇ ਲਾਹਨਤਾਂ ਪਾ ਗਏ, ਤੁਹਾਨੂੰ ਤਾਂ ਅੱਧੀ ਦੁਨੀਆ ਲਾਹਨਤਾਂ ਪਾਈ ਜਾਂਦੀ ਹੈ। ਸਾਡੇ ਤਾਂ ਫਿਰ ਸਿਰਫ ਮਾਪਿਓ ਪਾ ਰਹੇ ਆ ਨਾ, ਠੀਕ ਹੈ ਨਾ? ਜਦ ਕਿ ਉਹ ਪਾਉਂਦੇ ਨਹੀਂ ਹੈਗੇ ਤੇ ਤੇਰੇ ਕਹਿਣ ਦੇ ਮੁਤਾਬਿਕ ਵੀ ਚੱਲ ਲੈਂਦੇ ਆ। ਸਾਡੇ ਸਿਰਫ ਮਾਪਿਓ ਹੀ ਲਾਹਨਤਾਂ ਪਾਉਂਦੇ ਹੋਣਗੇ। ਸਾਨੂੰ ਕਿੰਨੇ ਲੋਕ ਸਪੋਰਟ ਕਰਦੇ, ਕਿੰਨੇ ਨਹੀਂ ਕਰਦੇ, ਸਾਨੂੰ ਪਤਾ ਹੈ, ਠੀਕ ਹੈ। ਤੂੰ ਕੀ ਕਹਿ ਰਿਹਾ ਸੀ ਪਿੱਛੇ? ਚਾਰ ਪੰਜ ਕਮੈਂਟ ਤੁਹਾਡੇ ਹੱਕ 'ਚ ਆ ਜਾਂਦੇ ਆ। ਚਾਰ ਪੰਜ ਕਮੈਂਟ ਤੈਨੂੰ ਤੇਰੇ ਹੱਕ ਦੇ ਆਉਂਦੇ ਆ। ਸਾਨੂੰ ਜਿਹੜੇ ਨੈਗੇਟਿਵ ਕਮੈਂਟ ਹੁੰਦੇ ਨਾ, ਉਹ ਚਾਰ ਪੰਜ ਹੁੰਦੇ ਆ। ਆਂਦੇ ਆ ਸਾਨੂੰ ਵੀ ਨੈਗੇਟਿਵ ਕਮੈਂਟ, ਸਾਡੇ ਵੀ ਹੇਟਰਸ ਹੈਗੇ ਆ।
ਚਲੋ ਸਾਡੀ ਤਾਂ ਵਾਈਫ ਸਾਡੇ ਨਾਲ ਹੁੰਦੀ ਆ, ਠੀਕ ਆ, 24 ਘੰਟੇ ਅਸੀਂ ਨਾਲ ਇਕੱਠੇ ਰਹਿੰਦੇ ਹਾਂ, ਚਲੋ ਸਾਡੇ ਨਾਲ ਹੁੰਦੀ ਆ। ਤੇ ਤੁਹਾਡਾ ਤਾਂ ਕੋਈ ਪਤਾ ਹੀ ਨਹੀਂ। ਬੜਾ ਆਖੋਗੇ ਸਾਡੇ ਘਰਦਿਆਂ ਤੱਕ ਗੱਲ ਆਉਂਦੀ ਆ, ਠੀਕ ਆ, ਘਰ ਦੇ ਤੱਕ ਗੱਲ ਲਿਆਉਂਦੇ ਤੁਸੀਂ, ਸਾਨੂੰ ਬੋਲੋ ਜੋ ਬੋਲਣਾ। ਭਰਾ ਮੇਰਿਆ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਜੀ, ਉਹ ਫਿਰ ਸਹਿਣਾ ਸਿੱਖੋ ਜੇ ਬੋਲਣ ਦੀ ਔਕਾਤ ਰੱਖਦੇ ਜੇ।
ਉਹ ਭਰਾ, ਤੂੰ ਵਿਹਲਾ ਆ, ਤੂੰ 24 ਘੰਟੇ ਆਪਣੀ ਵਾਈਫ ਦੇ ਨਾਲ ਰਹਿ ਸਕਦਾ ਆ।
ਬਈ
ਨਾ ਤੂੰ ਕੋਈ ਬਿਜ਼ਨਸ ਕਰਦਾ, ਨਾ ਕੋਈ ਜੌਬ ਕਰਦਾ ਆ। ਨਾਰਮਲੀ ਜਿਹੜਾ ਕਪਲ ਹੁੰਦਾ, ਜਿਹੜੇ ਹਸਬੰਡ ਵਾਈਫ ਹੁੰਦੇ ਆ, ਉਹਨਾਂ 'ਚ ਇੱਕ ਟਰਸਟ ਫੈਕਟਰ ਹੁੰਦਾ ਹੈ। ਸਾਨੂੰ ਕਿਸੇ ਨੂੰ ਯਕੀਨ ਦਿਵਾਉਣ ਦੀ ਜ਼ਰੂਰਤ ਨਹੀਂ ਹੁੰਦੀ ਵੀ ਅਸੀਂ ਇੱਥੇ ਗਏ ਸੀ ਤੇ ਅਸੀਂ ਇੱਥੇ ਗਏ ਸੀ। ਵਿਸ਼ਵਾਸ ਹੁੰਦਾ ਇੱਕ ਰਿਸ਼ਤੇ ਦੇ ਵਿੱਚ ਪਤੀ ਪਤਨੀ ਦੇ, ਠੀਕ ਹੈ? ਉਹ ਵਿਸ਼ਵਾਸ ਮੈਨੂੰ ਤੁਹਾਡੇ 'ਚ ਨਜ਼ਰ ਨਹੀਂ ਆਉਂਦਾ ਜਿਹੜਾ। ਕਹਿਣਗੇ ਜੀ ਘਰਦਿਆਂ ਤੱਕ ਜਾਂਦੇ ਆ। ਤੂੰ ਜਾ ਰਿਹਾ ਭਰਾ, ਜਾ ਰਿਹਾ, ਉਹਦੇ ਮਾਪਿਆਂ ਤੇ ਵੀ ਗਿਆ, ਭੈਣ ਜੀਜੇ ਤੇ ਵੀ ਗਿਆ, ਉਹਦੀ ਵਾਈਫ ਤੇ ਵੀ ਬੋਲਿਆ, ਬਿਲਕੁਲ ਗਲਤ ਬੋਲ ਰਿਹਾ ਹੈਗਾ। ਜੇ ਬੋਲਣਾ ਜਾਣਦੇ ਹੋ ਤਾਂ ਸੁਣਨਾ ਵੀ ਸਿੱਖੋ। ਅਸੀਂ ਸੁਣਨਾ ਵੀ ਜਾਣਦੇ ਹਾਂ, ਬੋਲਣਾ ਵੀ ਜਾਣਦੇ ਹਾਂ, ਪਰ ਤੱਥਾਂ ਦੇ ਆਧਾਰ ਤੇ ਤਾਂ ਗੱਲ ਕਰੋ, ਫੈਕਟਸ ਦਾ ਸਾਹਮਣੇ ਰੱਖੋ। ਜਿਹੜਾ ਬੰਦਾ ਤੁਸੀਂ ਮਿਲੇ ਨਹੀਂ, ਦੇਖਿਆ ਨਹੀਂ ਸੋਸ਼ਲ ਮੀਡੀਆ ਤੇ ਕਦੀ, ਤੁਸੀਂ ਉਹਦੇ ਤੇ ਟਿੱਪਣੀ ਕਰਦੇ ਪਏ ਹੋ। ਇਹ ਕਿੱਥੋਂ ਦੇ ਅਸੂਲ ਹੈਗੇ ਆ? ਤੁਸੀਂ ਆਪਣੇ ਵਿਊਜ਼ ਲਈ, ਤੁਹਾਡੇ ਵਿਊਜ਼ ਕੀ ਗਿਰੇ, ਠੀਕ ਹੈ, ਤੇ ਤੂੰ ਆਹ ਹਰਕਤਾਂ ਤੇ ਆ ਗਿਆ। ਪਿਛਲੀ ਵੀਡੀਓ 'ਚ ਕੀ ਕਹਿ ਰਿਹਾ ਸੀ? ਵਿਊਜ਼ ਤਾਂ ਕੋਈ ਨਹੀਂ, ਆਉਂਦੇ ਜਾਂਦੇ ਰਹਿੰਦੇ ਆ। ਤੇ ਫਿਰ ਹਰਕਤਾਂ ਕਿਉਂ? ਵਿਊਜ਼ ਖਾਤਰ ਹੈ ਨਾ। ਤਾਂ ਹੀ ਵੀਡੀਓ ਦੇ ਸ਼ੁਰੂ ਵਿੱਚ ਕੀ ਕਿਹਾ? ਤੁਹਾਡਾ ਭਰਾਵਾਂ ਦਾ ਬਹੁਤ ਸਾਥ ਮਿਲਿਆ, ਬਹੁਤ ਪਿਆਰ ਮਿਲਿਆ। ਪਹਿਲਾਂ ਤੇਰੇ ਵਿਊ ਰਹਿ ਗਏ ਸੀ 5-6 ਹਜ਼ਾਰ, ਠੀਕ ਹੈ, ਉਸ ਵੀਡੀਓ ਤੇ 22-25 ਹਜ਼ਾਰ ਆ ਗਏ। ਤੇਰੇ ਮੂੰਹ ਨੂੰ ਲੱਗ ਗਿਆ ਖੂਨ ਤੇ ਤੂੰ ਗਿਆ ਖੂਨ ਤੇ ਤੂੰ ਦੂਸਰਾ ਰਿਪਲਾਈ ਕਰਨ ਤੁਰਿਆ ਆਇਆ। ਆਹੀ ਹੋਇਆ ਨਾ, ਠੀਕ ਹੈ।
ਇਹਨਾਂ ਨੂੰ ਕੀ ਕਹਾਂ ਮੈਂ, ਇਹਦਾ ਬੇਸ਼ਰਮ ਹੋਏ ਪਏ ਆ ਪੂਰੇ। ਤੇ ਚਲੋ ਕੋਈ ਨਹੀਂ, ਬਕਵਾਸ ਇਹਦੀ ਇਦਾਂ ਹੀ ਚੱਲਦੀ ਰਹਿਣੀ ਆ। ਤੇ ਬਾਕੀ ਪੁੱਛ ਕੇ ਦੇਖ ਲਈ, ਸ਼ਾਇਦ ਤੂੰ ਨਾਲ ਜਾਣਾ ਹੋਵੇ ਆਪਣੀ ਵਾਈਫ ਦੇ। ਹੁਣ ਇਹ ਗੱਲ ਨਹੀਂ ਕਹਿਣੀ ਕਿ ਸਾਡੇ ਮੇਰੇ ਘਰਦਿਆਂ ਤੱਕ ਆਇਆ, ਕਿ ਮੇਰੇ ਘਰਦਿਆਂ ਨੂੰ ਇਹ ਗੱਲ ਕਹਿਣ ਡਿਆ। ਇਹ ਗੱਲ ਮੈਂ ਇਹ ਕਹਿਣ ਡਿਆ, ਇਹ ਗੱਲ ਤੈਨੂੰ ਕਹਿਣ ਡਿਆ। ਮਾੜਾ ਜਿਹਾ ਪੁੱਛ ਕੇ ਦੇਖ ਲਈ, ਜੋ ਗੱਲਾਂ ਤੂੰ ਮੈਨੂੰ ਕਹਿ ਰਿਹਾ ਇੱਥੇ, ਮੇਰੀ ਵਾਈਫ ਨੂੰ ਕਹਿ ਰਿਹਾ, ਉਹ ਸੇਮ ਆਪਣੇ ਘਰੇ ਗੱਲ ਕਰਕੇ ਦੇਖੀ ਕੀ ਕਰਦੇ ਆ ਉਹ। ਹਾਲੇ ਸ਼ਰਮ ਕਰ ਲਿਆ ਥੋੜ੍ਹੀ ਸ਼ਰਮ। ਹੁਣ ਸਾਲਾ ਫਿਰ ਕਹਤਾ ਚੱਲ ਸੌਰੀ, ਮੈਂ ਤਾਂ ਗੱਲ ਕੱਢਣੀ ਨਹੀਂ, ਚੱਲ ਗੁੱਸੇ ਕਿਹੜੀ ਨਿਕਲ ਜਾਂਦੀ ਆ। ਸਾਲੇ ਦਾ ਮਤਲਬ ਬਹੁਤ ਦੂਰ ਤੱਕ ਜਾਂਦਾ, ਸੋਚ ਲਈ। ਚਲੋ ਅੱਗੇ ਕਲਿੱਪ ਦੇਖੋ ਹੋਰ।
ਜੰਮ ਜਵਾਕਾਂ।
20 ਮਿੰਟ ਲਗਾਤਾਰ ਇਹ ਸੇਮ ਸੇਮ ਗੱਲਾਂ ਰਿਪੀਟ ਕਰੀ ਗਿਆ, ਠੀਕ ਹੈ। ਕਿੰਨੀ ਵਾਰ ਉਹਦੇ ਮਾਪਿਓ ਤੇ ਬੋਲਿਆ, ਕਿੰਨੀ ਵਾਰ ਉਹਦੀ ਭੈਣ ਤੇ ਬੋਲਿਆ, ਕਿੰਨੀ ਵਾਰ ਇਹਨੇ ਉਹਦੀ ਵਾਈਫ ਤੇ ਟਿੱਪਣੀ ਕੀਤੀ, ਠੀਕ ਹੈ। ਇਹ ਬਿਲਕੁਲ ਬੇਸ਼ਰਮ ਹੋਇਆ। ਇਹ ਕਹਿ ਰਹੇ ਨਾ ਇਹ ਬੇਸ਼ਰਮ ਹੋਏ ਬੈਠੇ, ਇਹ ਬੇਸ਼ਰਮ ਹੋਇਆ ਬੈਠਾ। ਹੁਣ ਫਿਰ ਇਹਨੇ ਸਾਲਾ ਕਹਿਤਾ, ਸਾਲਾ ਕਹਿ ਕੇ ਸੌਰੀ ਕਹਿਤਾ। ਕਾਸ਼ ਮੈਂ ਵੀ ਇੱਦਾਂ ਕਰਦੀ ਹਾਂ, ਤੈਨੂੰ ਦੋ ਚਾਰ ਗਾਲਾਂ ਕੱਢ ਦਿੰਦੀ ਹਾਂ ਤੇ ਫਿਰ ਮੈਂ ਵੀ ਸੌਰੀ ਕਹਿ ਦਿੰਦੀ ਹਾਂ, ਠੀਕ ਹੈ। ਸਾਰੇ ਰੋਸਟਰ ਮੇਰੇ ਵੀਰ ਭੈਣ ਇੱਦਾਂ ਹੀ ਕਰਿਆ ਕਰੋ, ਪਹਿਲਾਂ ਗਾਲਾਂ ਗੂਲਾਂ ਕੱਢ ਦਿਆ ਕਰੋ ਇਹਨਾਂ ਨੂੰ ਤੇ ਫਿਰ ਸੌਰੀ ਕਹਿ ਦਿਆ ਕਰੋ। ਇਹਦੇ ਹਿਸਾਬ ਨਾਲ ਹੀ ਚੱਲ ਲੈਂਦੇ ਆ। ਇਹਨੇ ਤਾਂ ਵਧੀਆ ਸਕੀਮ ਆਪਾਂ ਨੂੰ ਦੇਤੀ ਹੈਗੀ ਹੈ। ਹੁਣ ਫਿਰ ਸੇਮ ਗੱਲ ਰਿਪੀਟ ਕਰਤੀ, ਸਾਲਾ। ਸਾਲੇ ਦਾ ਮਤਲਬ ਬਹੁਤ ਦੂਰ ਤੱਕ ਜਾਂਦਾ ਹੈਗਾ, ਠੀਕ ਹੈ। ਉਹ ਸਾਲੇ ਦਾ ਮਤਲਬ ਕਿੱਥੇ ਜਾਂਦਾ ਹੈ, ਉਹ ਮੈਂ ਤੈਨੂੰ ਆਪਣੀ ਇਸ ਵੀਡੀਓ ਦੇ ਵਿੱਚ ਸਮਝਾ ਚੁੱਕੀ ਹਾਂ। ਸਾਲਾ ਮਤਲਬ ਜੇ ਤੈਨੂੰ ਮਾਲਵਾ ਵਾਈਨਸ ਨੇ ਸਾਲਾ ਕਿਹਾ, ਮਤਲਬ ਮਾਲਵਾ ਵਾਈਨਸ ਤੇਰਾ ਲੱਗਿਆ ਜੀਜਾ, ਤੇ ਜੀਜਾ ਕੌਣ ਹੁੰਦਾ? ਭੈਣ ਦਾ ਘਰ ਵਾਲਾ, ਠੀਕ ਹੈ। ਇਹ ਹੈ ਸਾਲੇ ਦਾ ਮਤਲਬ, ਜੇ ਉਹਨੇ ਤੈਨੂੰ ਸਾਲਾ ਕਿਹਾ ਹੈਗਾ। ਆਪਣਾ ਦਿਮਾਗ ਥੋੜਾ ਜਿਹਾ ਨਾ ਲਗਾ ਲਿਆ ਕਰੋ। ਪਰ ਨਹੀਂ, ਅਸੀਂ ਤਾਂ ਵਲੌਗਰ ਹਾਂ, ਦਿਮਾਗ ਕਿੱਥੋਂ ਲਿਆਵਾਂਗੇ? ਦਿਮਾਗ ਤਾਂ ਸਾਰਾ ਦਿਨ ਵੜਿਆ ਹੁੰਦਾ ਤੁਹਾਡਾ YouTube ਤੇ। YouTube ਨੂੰ ਤੁਸੀਂ ਜ਼ਿੰਦਗੀ ਬਣਾਇਆ ਹੋਇਆ। ਸਾਡੇ ਲਈ YouTube ਪਤਾ ਕੀ ਹੈ? ਸਾਡੀ ਜ਼ਿੰਦਗੀ ਦਾ ਅੱਧਾ ਪਰਸੈਂਟ ਵੀ ਨਹੀਂ ਹੈ, ਅੱਧਾ ਪਰਸੈਂਟ ਵੀ ਨਹੀਂ ਹੈ। ਅੱਧਾ ਵੀ ਮੈਂ ਜ਼ਿਆਦਾ ਕਹਿ ਰਹੀ ਹਾਂ। ਠੀਕ ਹੈ, ਹਫਤੇ 'ਚ ਇੱਕ ਦੋ ਵੀਡੀਓਜ਼ ਪਾ ਦਈਦੀ ਹੈ, ਪਾ ਦਈਦੀ ਹੈ।
ਤੁਸੀਂ ਤਾਂ ਜ਼ਿੰਦਗੀ ਬਣਾਇਆ ਹੋਇਆ YouTube ਨੂੰ, ਸੋਸ਼ਲ ਮੀਡੀਆ ਨੂੰ, ਇੰਸਟਾਗ੍ਰਾਮ ਨੂੰ। ਆ ਇੱਕ ਨਵਾਂ ਹੋਰ ਪਤਾ ਨਹੀਂ ਕੀ ਕੀ ਹੈਗਾ, ਸਨੈਪਚੈਟ, ਉੱਤੇ ਪਤਾ ਨਹੀਂ ਸਟ੍ਰੀਕ ਵਗੈਰਾ ਕੀ ਭੇਜਦੇ ਰਹਿੰਦੇ। ਆਹ ਕੰਮ ਹੈ ਤੁਹਾਡੇ, ਕੰਮ ਕੁਮ ਕਰਨਾ ਨਹੀਂ, ਪੜ੍ਹਾਈਆਂ ਕਰਨੀਆਂ ਨਹੀਂ ਹੈਗੀਆਂ। ਚਲੋ ਐਨੀਹਾਓ, ਇਹ ਸੀ ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਵੀਡੀਓ ਦੇ ਵਿੱਚ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ, ਰੱਬ ਰੱਖਾ। ਸਤਿ ਸ਼੍ਰੀ ਅਕਾਲ ਜੀ।